ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਵਿਜ਼ਿਟ ਹੈਗੀ ਆ ਪਿੰਡ ਫਰਾਂਦੀਪੁਰ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਵੀਰ ਅਮਨ ਦੇ ਕੋਲੇ ਆਏ ਦੋਸਤੋ, ਮੱਲੀ ਸਾਹਿਬ ਦੇ ਕੋਲ। ਸੋ ਬਹੁਤੇ ਵੀਰ ਜਾਣਦੇ ਆ, ਪਸ਼ੂ ਵਪਾਰ ਦਾ ਕੰਮ ਆ, ਪਸ਼ੂ ਵੀ ਤੁਹਾਨੂੰ ਦਿਖਾਵਾਂਗੇ ਅੱਜ ਦੋਸਤੋ। ਇਸ ਕਵਰੇਜ ਦੇ ਵਿੱਚ ਅੱਠ ਮੱਝਾਂ ਤੁਹਾਨੂੰ ਦਿਖਾਉਣੀਆਂ ਨੇ, ਅੱਠ ਮੱਝਾਂ ਦਿਖਾਵਾਂਗੇ, ਬਾਕੀ ਤਿੰਨ ਵਹਿੜਾਂ ਦਿਖਾਵਾਂਗੇ, ਠੀਕ ਆ ਜੀ। ਸੋ ਵੀਰ ਅਮਨ ਦੇ ਕੋਲੇ ਆਏ ਆ ਦੋਸਤੋ, ਪਸ਼ੂ ਵਪਾਰ ਦਾ ਕੰਮ ਆ, ਕਾਫੀ ਲੰਬੇ ਸਮੇਂ ਤੋਂ ਵਪਾਰ ਦਾ ਕੰਮ ਕਰਦੇ ਆ ਰਹੇ ਆ ਤੇ ਮੱਝਾਂ ਕਾਫੀ ਸੋਹਣੀਆਂ ਦੋਸਤੋ, ਟੌਪ ਟੌਪ ਦੀਆਂ ਮੱਝਾਂ ਆਉਂਦੀਆਂ ਨੇ ਇਸ ਘਰੇ। ਸੋ ਪੂਰੀ ਗੱਲਬਾਤ ਕਰਾਂਗੇ ਵੀਰ ਅਮਨ ਦੇ ਨਾਲ। ਤੇ ਫਰਾਂਦੀਪੁਰ ਪਿੰਡ ਦੇ ਨਾਲ ਜਿਹੜੇ ਦੋਸਤੋ ਪਿੰਡ ਲੱਗਦੇ ਆ, ਬੈਂਕਾ ਬਲੇਰ ਆ, ਵੱਡਾ ਪਿੰਡ ਕਾਫੀ, ਸੁਰ ਸਿੰਘ ਪਿੰਡ ਥੋੜੀ ਦੂਰੀ ਆ, ਕਿਲੋ ਡੇਢ ਕਿਲੋਮੀਟਰ ਦੀ ਦੂਰੀ ਆ, ਠੀਕ ਆ। ਤੇ ਤੁਸੀਂ ਖਾਸ ਵਿਜ਼ਿਟ ਜਿਹੜੀ ਆ ਪਿੰਡ ਫਰਾਂਦੀਪੁਰ ਕਰਨੀ ਹੈਗੀ ਆ, ਠੀਕ ਆ। ਵੈਸੇ ਮਸ਼ਹੂਰ ਇੰਟਰਨੈਸ਼ਨਲ ਪਲੇਅਰ ਵੀਰ ਗੋਪੀ ਫਰਾਂਦੀਪੁਰ ਦਾ ਪਿੰਡ ਆ ਦੋਸਤੋ, ਤੇ ਬਿਲਕੁਲ ਉਹਨਾਂ ਦੇ ਚਾਚੇ ਤਾਇਆ, ਉਹਨਾਂ ਦੇ ਸਕੇ ਸੰਬੰਧੀਆਂ ਦੇ ਘਰੋਂ ਅੱਜ ਆਪਾਂ ਜਿਹੜੀ ਇਹ ਕਵਰੇਜ ਕਰਦੇ ਪਏ ਆ। ਆਓ ਕਰਦੇ ਆ ਗੱਲਬਾਤ ਵੀਰ ਅਮਨ ਦੇ ਨਾਲ। ਸੋ ਪੂਰੀ ਡਿਟੇਲ ਆਪਾਂ ਉਹਨਾਂ ਤੋਂ ਲਵਾਂਗੇ, ਠੀਕ ਹੈ ਜੀ। ਤੇ ਅੱਜ ਵੀਰ ਦੇ ਬਿਲਕੁਲ ਘਰੇ ਆਪਾਂ ਜਿਹੜੀ ਆ ਦੋਸਤੋ ਪਹੁੰਚ ਕੀਤੀ ਹੈ। ਸਭ ਤੋਂ ਪਹਿਲਾਂ ਵੀਰ ਅਮਨ ਮੱਲੀ ਸਾਹਿਬ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਸੰਧੂ ਸਾਹਿਬ, ਕੀ ਹਾਲ ਜੀ?
ਬਹੁਤ ਵਧੀਆ, ਠੀਕ ਠਾਕ ਜੀ?
ਵਧੀਆ ਠੀਕ ਠਾਕ ਜੀ, ਵਧੀਆ ਠੀਕ ਠਾਕ ਜੀ, ਵਧੀਆ ਠੀਕ ਠਾਕ ਜੀ, ਵਧੀਆ।
ਠੀਕ ਠਾਕ। ਹੋਰ ਸੁਣਾਓ ਸਿਹਤਾਂ? ਠੀਕ ਆ ਜੀ। ਤੇ ਕਾਫੀ ਟਾਈਮ ਬਾਅਦ ਦਰਸ਼ਨ ਮੇਲੇ ਹੋਏ ਆ ਜੀ।
ਹਾਂਜੀ ਹਾਂਜੀ ਸੰਧੂ ਸਾਹਿਬ, ਇਸ ਤਰ੍ਹਾਂ ਬਿਜੀ ਰਹੀਦਾ, ਮਾਲ ਡੰਗਰ ਤੇ ਡੇਲੀ ਲਈਦਾ, ਇਹਦਾ ਕੰਮ ਧੰਦੇ ਜੀ ਨਾ।
ਹਾਂਜੀ, ਠੀਕ ਆ।
ਹਾਂਜੀ
ਆਜੋ ਨਾਲ ਦੀ ਨਾਲ ਆਪਾਂ ਪਾਉਣੇ ਆ ਚਾਲੇ ਜੀ।
ਠੀਕ ਹੈ ਜੀ।
ਤੇ ਠੀਕ ਆ ਭਾਊ ਜੀ, ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ। ਸੋ ਦੋਸਤੋ ਬਾਕੀ ਮੈਂ ਜਿੱਦਾਂ ਪਹਿਲਾਂ ਜ਼ਿਕਰ ਕਰਤਾ, ਠੀਕ ਆ ਜੀ, ਪਸ਼ੂ ਵਪਾਰ ਦਾ ਕੰਮ ਆ, ਪਸ਼ੂ ਬਹੁਤ ਵੱਡੇ ਪੱਧਰ ਤੇ ਵੀਰ ਹੋਣਾਂ ਦੇ ਕੋਲੇ ਆਉਂਦੇ ਆ। ਨਿੱਕੀ ਤੋਂ ਨਿੱਕੀ ਮੱਝ ਵੀ ਆ ਤੇ ਵੱਡੀ ਤੋਂ ਵੱਡੀ ਮੱਝ ਵੀ ਇਸ ਘਰੋਂ ਮਿਲ ਜਾਂਦੀ ਆ, ਠੀਕ ਆ। ਸੋ ਬਾਕੀ ਤੁਸੀਂ ਸਮੇਂ-ਸਮੇਂ ਨਾਲ ਆਪਣਾ ਸੰਪਰਕ ਬਣਾ ਕੇ ਰੱਖ ਸਕਦੇ ਜੇ, ਠੀਕ ਆ ਜੀ। ਸੋ ਇੱਧਰ ਵੀਰ ਦਾ ਬਿਲਕੁਲ ਫਾਰਮ ਆ ਗਿਆ, ਠੀਕ ਆ ਜੀ। ਪਸ਼ੂ, ਮੱਝਾਂ, ਝੋਟੀਆਂ, ਵਹਿੜਾਂ, ਹਰ ਇੱਕ ਤਰ੍ਹਾਂ ਦੀ ਵੈਰਾਈਟੀ ਜਿਹੜੀ ਆ ਦੋਸਤੋ ਤੁਹਾਨੂੰ ਇਸ ਘਰੋਂ ਮਿਲ ਜਾਂਦੀ ਆ, ਠੀਕ ਆ।
ਉਹ ਆਹ ਜਿੰਦਰਾ ਖੋਲ ਕੇ ਜਿੰਦਰਾ ਮਾਰ, ਚਾਬੀ ਆਪਦੇ ਬੁੱਚ ਪਾਉਣੀ ਨੂੰ ਖੋਲਣਾ ਨਹੀਂ, ਉਧਰ ਤੁਰੇ ਆਉਂਦੇ ਬੰਦੇ।
ਤੇ ਅੱਜ ਆਪਾਂ ਵੇਖਾਂਗੇ ਕਿੰਨੇ ਪਸ਼ੂ ਵਿਕਾਊ ਆ ਤੇ ਕਿੰਨੇ ਤੋਂ ਲੈ ਕੇ ਕਿੰਨੇ ਤੱਕ ਰੇਟ ਮਿਲਣ ਵਾਲਾ, ਸੋ ਕਿੰਨਾ ਕਿੰਨਾ ਦੁੱਧ ਹੋਊਗਾ ਇਹਨਾਂ ਪਸ਼ੂਆਂ ਦੇ ਕੋਲ ਬਿਲਕੁਲ। ਸੋ ਪੂਰੀ ਡਿਟੇਲ ਕੱਲੇ ਕੱਲੇ ਪਸ਼ੂ ਦੀ ਆਪਾਂ ਤੁਹਾਡੇ ਨਾਲ ਸਾਂਝੀ ਕਰਦੇ ਜਾਵਾਂਗੇ ਸਟੈਪ ਬਾਏ ਸਟੈਪ ਦੋਸਤੋ, ਤੁਹਾਨੂੰ ਜਿਹੜੇ ਪਸ਼ੂ ਦਿਖਾਉਣੇ ਆ, ਠੀਕ ਆ।
ਪਾਲਿਆ ਖੋਲ ਮੱਝ,
ਤੇ ਫਰਾਂਦੀਪੁਰ ਖਾਸ ਵਿਜ਼ਿਟ ਕਰਨੀ ਦੋਸਤੋ, ਪਿੰਡ ਫਰਾਂਦੀਪੁਰ ਆ, ਠੀਕ ਆ। ਤੇ ਅੱਠ ਮੱਝਾਂ ਝੋਟੀਆਂ ਨੇ, ਅੱਠ ਮੱਝਾਂ ਝੋਟੀਆਂ ਬਿਲਕੁਲ ਤਾਜ਼ੀਆਂ ਸੂਈਆਂ ਸਵਾਈਆਂ ਨੇ।
ਜਿੰਦਰਾ ਮਾਰ ਕੇ ਚਾਬੀ ਲਿਆ।
ਜੇਕਰ ਕੋਈ ਗੱਭਣ ਹੋਈ ਉਹ ਵੀ ਆਪਾਂ ਬਿਲਕੁਲ ਡਿਟੇਲ ਤੁਹਾਡੇ ਨਾਲ ਸਾਂਝੀ ਕਰ ਦਿਆਂਗੇ। ਤੇ ਤਿੰਨ ਵਹਿੜਾਂ ਵਿਕਾਊ ਆ, ਠੀਕ ਆ ਜੀ, ਤਿੰਨ ਵਹਿੜਾਂ ਨੇ। ਸੋ ਆਜੋ ਕਰਦੇ ਹਾਂ ਗੱਲਬਾਤ। ਇੱਕ ਪਾਸਿਓਂ ਜਿਹੜੀ ਆ ਦੋਸਤੋ ਸਟਾਰਟਿੰਗ ਕਰ ਲੈਂਦੇ ਆ ਤੇ ਕੱਲੇ ਕੱਲੇ ਪਸ਼ੂ ਦੀ ਡਿਟੇਲ ਆਪਾਂ ਲੈਂਦੇ ਜਾਵਾਂਗੇ। ਅੱਛਾ ਵੀਰ ਅਮਨ, ਵਧੀਆ ਚੱਲਦਾ ਰਹਿੰਦਾ ਪ੍ਰੋਗਰਾਮ ਸੋਹਣਾ?
ਹਾਂਜੀ ਸੰਧੂ ਸਾਹਿਬ, ਬਹੁਤ ਵਧੀਆ, ਮਹਾਰਾਜ ਦੀ ਕਿਰਪਾ ਵਾ ਵੱਡੇ ਸਾਹਿਬ ਦੀ।
ਠੀਕ ਆ ਜੀ।
ਹਾਂਜੀ
ਤੇ ਅੱਜ ਆਪਣੇ ਕੋਲ ਅੱਠ ਮੱਝਾਂ, ਤਿੰਨ ਵਹਿੜਾਂ, ਟੋਟਲ ਗਿਆਰਾਂ ਨਗ ਆ ਜੀ, ਠੀਕ ਆ।
ਹਾਂਜੀ, ਗਿਆਰਾਂ ਨਗ ਜੀ।
ਤੇ ਸ਼ੁਰੂਆਤ ਕਰ ਦਈਏ, ਕਿਹੜੇ ਪਾਸਿਓਂ ਕਰ ਰਹੇ ਆ ਜੀ?
ਹਾਂਜੀ, ਉਧਰੋਂ ਪਹਿਲੇ ਨੰਬਰ ਤੋਂ ਕਰਦੇ ਹਾਂ ਸੰਧੂ ਸਾਹਿਬ।
ਆ ਜਾਓ ਜੀ। ਤੇ ਸੋ ਮੈਂ ਦੋਸਤੋ ਪਹਿਲਾਂ ਜ਼ਿਕਰ ਕਰਤਾ ਸੀ, ਮੱਝ ਵੱਡੀ ਤੋਂ ਵੱਡੀ ਵੀ ਤੁਹਾਨੂੰ ਮਿਲ ਜਾਂਦੀ ਆ। ਬਾਕੀ ਜਿਹੋ ਜਿਹਾ ਪਸ਼ੂ, ਜਿੰਨੇ ਕੁ ਰੁਪਈਏ ਖਰਚ ਕਰਨੇ ਆ ਤੁਸੀਂ, ਉਹੋ ਜਿਹੀ ਕੁਆਲਿਟੀ ਤੁਹਾਨੂੰ ਜਿਹੜੀ ਇਸ ਘਰੋਂ ਮਿਲ ਜੂਗੀ, ਠੀਕ ਆ। ਅੱਛਾ ਵੀਰਾ, ਮੈਂ ਇੱਥੋਂ ਪਹਿਲੇ ਨੰਬਰ ਤੋਂ ਸਟਾਰਟ ਕਰ ਲਈਏ ਆ, ਨਾਲ ਦੀ ਨਾਲ ਖੋਲ ਕੇ ਤੋੜ ਕੇ ਦਿਖਾਈਏ ਤੇ ਗੇੜਾ ਕਢਾ ਦਿਓ ਜੀ, ਤੋੜ ਦਿਆ ਜੀ।
ਹਾਂਜੀ ਖੋਲ ਦੇ ਸੰਧੂ ਸਾਹਿਬ। ਠੀਕ ਹੈ ਜੀ।
ਅੱਛਾ ਇਹਦਾ ਸੂਆ ਵੀਰ ਜੀ, ਇਹ ਸੂਈ ਨੂੰ ਕਿੰਨੇ ਕੁ ਦਿਨ?
ਸੰਧੂ ਸਾਹਿਬ ਦੂਜਾ ਸੂਆ, ਦੂਜਾ ਸੂਆ ਜਿਹੜਾ ਰਾਤੀ ਸੂਈ ਤੜਕੇ ਚਾਰ ਵਜੇ।
ਅੱਜ?
ਹਾਂਜੀ ਜੀ, ਇੱਕੋ ਚਵਾਈ ਕੀਤੀ, ਬਾਰਾਂ ਵਜੇ ਜੇਰ ਪਾਈ, ਉਦੋਂ ਚਵਾਈ ਕੀਤੀ, ਚਾਰ ਕਿਲੋ ਬੋਲਾ ਚੋਇਆ ਥੱਲੋਂ।
ਅੱਜ ਚਾਰ ਵਜੇ ਸੂਈ ਆ, ਚਾਰ ਕਿਲੋ ਬੌਲਾ ਚਵਾਈ ਕੀਤੀ ਆ।
ਹਾਂਜੀ ਹਾਂਜੀ।
ਤੇ ਸੂਆ ਦੂਜਾ ਜੀ, ਤੇ ਬੱਚਾ ਮਗਰ ਕੀ ਇਹਦੇ?
ਸੂਆ ਦੂਜਾ ਜੀ, ਬੱਚਾ ਕੱਟਾ ਇਹਦੇ ਮਗਰ ਜੀ।
ਮੇਲ ਕਾਫ ਆ ਦੋਸਤੋ, ਇੱਕ ਵਾਰੀ ਬੱਚਾ ਜ਼ਰੂਰ ਦਿਖਾ ਦਿੰਦੇ, ਬਿਲਕੁਲ ਕਿੱਲੇ ਨਾੜੂ ਤੇ ਆ, ਠੀਕ ਆ। ਤੇ ਅੱਜ ਮਾਰਨਿੰਗ ਚਾਰ ਕੁ ਵਜੇ ਸੂਈ ਆ, ਜੇਰ ਜੂਰ ਪ੍ਰੋਪਰ ਪੈ ਗਈ ਆ ਤੇ ਸੂਆ ਦੂਜਾ। ਹਾਂਜੀ, ਤੋਰ ਦਿਆ ਜੀ। ਸੋ ਵੱਡੇ ਹਾਈਟ ਕੱਦ ਦੇ ਵਿੱਚ ਆ ਦੋਸਤੋ, ਠੀਕ ਆ।
ਸਿੱਧੀ ਜਾਨ ਮੈਨੂੰ। ਬੱਚੇ ਠਾਦੇ ਪੁੱਤ, ਬੱਚੇ ਠਾਦੇ।
ਤੇ ਬਾਕੀ ਬਾਡੀ ਬਣਤਰ ਦੀ ਤੁਸੀਂ ਆ ਦੇਖ ਹੀ ਲੈਣੀ ਆ। ਸੋ ਪੂਰੇ ਚੌੜੇ ਪਿੱਠ ਪੁੜੇ ਦੀ ਆ, ਆਰਡਰ ਕੁਆਲਿਟੀ ਕਾਫੀ ਸੋਹਣੀ ਆ ਦੇਖੋ, ਠੀਕ ਆ ਜੀ।
ਹੌਲੀ ਗੋਪੀ, ਸਹਿਜੇ ਸਹਿਜੇ
ਸੋ ਵੱਡੀਆਂ ਮੱਝਾਂ ਦੇ ਵਿੱਚ ਦੋਸਤੋ ਤੁਸੀਂ ਗਿਣਤੀ ਕਰ ਸਕਦੇ ਜੇ, ਕੱਦ ਵਾਈਜ਼ ਵੀ ਗਿਣਤੀ ਵੱਡੀਆਂ ਮੱਝਾਂ ਦੇ ਵਿੱਚ ਕਰ ਲਓਗੇ।
ਮੂੰਹ ਮਾਂ ਵਿਖਾ ਪੁੱਤ ਇਹਨੂੰ।
ਵੇਲ ਵੂਲ ਦੀ ਸੋਹਣੀ ਆ। ਸੋ ਬਾਕੀ ਫੇਸ ਕੁਆਲਿਟੀ ਦੇਖ ਸਕਦੇ ਹੋ, ਠੀਕ ਆ ਜੀ। ਸੋ ਬਿਲਕੁਲ ਗੁਲਾਈ ਦੇ ਵਿੱਚ ਹੀ ਸਿੰਗ ਆ, ਠੀਕ ਆ। ਆਹ ਦੇਖੋ। ਅੱਛਾ ਵੀਰ ਮੱਲੀ ਸਾਹਿਬ, ਇਹਦੇ ਥੱਲੇ ਦੁੱਧ ਹੁਣ ਬੌਲੀ ਦੀ ਚਵਾਈ ਕੀਤੀ ਆ।
ਸੰਧੂ ਸਾਹਿਬ ਇੱਕੋ ਚਵਾਈ ਕੀਤੀ, ਚਾਰ ਕਿਲੋ ਬੋਲਾ ਚੋਇਆ ਤੇ ਦੁੱਧ ਦਊਗੀ ਸਹੀ ਜਿਹੜਾ ਪੰਦਰਾਂ ਸੋਲਾਂ ਕਿਲੋ ਦੁੱਧ।
ਅੱਛਾ ਜੀ, ਪੰਦਰਾਂ ਸੋਲਾਂ ਕਿਲੋ।
ਹਾਂਜੀ, ਤੇਰਾਂ ਚੌਦਾਂ ਕਿਲੋ ਪਹਿਲਾਂ ਝੋਟੀ ਨੇ ਦੁੱਧ ਕੱਢਿਆ ਨੇ।
ਅੱਛਾ ਜੀ, ਹੁਣ ਤਾਂ ਮਾਰਨਿੰਗ ਕੋਈ ਬੌਲੇ ਦੇ ਵਿੱਚ ਥੋੜੀ ਬਹੁਤੀ ਚਵਾਈ ਕੀਤੀ ਹੋਣੀ ਆ।
ਹਾਂਜੀ ਹਾਂਜੀ, ਚਾਰ ਕਿਲੋ ਬੋਲਾ ਚੋਇਆ, ਖਾਲੀ ਨਹੀਂ ਕੀਤੀ।
ਠੀਕ ਆ ਜੀ।
ਹਾਂਜੀ,
ਸੋ ਚਾਰ ਕਿਲੋ ਦੋਸਤੋ ਬੌਲੇ ਦੇ ਵਿੱਚ ਜਿਹੜੀ ਆ ਮਾਰਨਿੰਗ ਅੱਜ ਚਵਾਈ ਹੋਈ ਆ, ਠੀਕ ਆ ਜੀ। ਤੇ ਬਾਕੀ ਥਣ ਥੁਣ ਬਹੁਤ ਜ਼ਿਆਦਾ ਸੋਹਣਾ, ਪੂਰਾ ਲੰਬਾਈ ਦੇ ਵਿੱਚ ਲੰਬਾ ਥਣ ਆ, ਚੌੜੇ ਪਿੱਠ ਪੁੜੇ ਦੀ ਆ। ਤੇ ਇਹਦਾ ਵੀਰ ਜੀ ਕਿੰਨਾ ਕੁ ਮੁੱਲ ਕਰਦੇ ਆ
ਇਹਦਾ ਸੰਧੂ ਸਾਹਿਬ ਮੁੱਲ ਤੇ ਆਪਾਂ ਇੱਕ ਤੀਹ ਕਰਦੇ ਆ ਤੇ ਇੱਕ ਪੰਦਰਾਂ ਦੀ ਝੋਟੀ ਆਪਾਂ ਦੇਣੀ ਆ।
ਜੀ?
ਹਾਂ ਨਾ ਜਿਹੜੀ।
ਇੱਕ ਪੰਦਰਾਂ ਦੀ। ਠੀਕ ਹੈ ਜੀ।
ਹਾਂਜੀ
ਲਓ ਜੀ, ਇੱਕ ਲੱਖ ਪੰਦਰਾਂ ਹਜ਼ਾਰ ਦੀ ਦੋਸਤੋ ਜਿਹੜੀ ਇਹ ਝੋਟੀ ਤੁਹਾਨੂੰ ਮਿਲ ਜੂਗੀ, ਠੀਕ ਹੈ। ਸੈਕੰਡ ਟਾਈਮਰ ਆ, ਦੂਜਾ ਸੂਆ ਸੂਈ ਆ, ਮੇਲ ਕਾਫ ਆ ਮਗਰ, ਠੀਕ ਆ। ਇਸ ਤੋਂ ਬਾਅਦ ਦੂਜੇ ਨੰਬਰ ਤੇ ਇਹ ਆਪਣੇ ਕੋਲ ਆ ਗਈ ਹੈ ਝੋਟੀ।
ਹਾਂਜੀ, ਆ ਗੱਭਣ ਝੋਟੀ ਆ।
ਇਹ ਗੱਭਣ ਆ ਜੀ।
ਹਾਂਜੀ, ਦੂਜਾ ਸੂਆ ਜੀ।
ਇਹ ਕਿੰਨਵਾਂ ਸੂਆ ਸੂਣ ਜਾ ਰਹੀ ਆ? ਇਹ ਦੂਜਾ।
ਹਾਂਜੀ, ਛੋਟੀ ਫਲ ਆਹ ਦਿਨ ਲੈ ਜੂਗੀ, ਪੰਜ ਛੇ ਦਿਨ ਲੈ ਜੂਗੀ।
ਇਹ ਦਿਨ ਕਿੰਨੇ ਕੁ ਲੈ ਜੂ ਹਜੇ? ਠੀਕ ਆ ਜੀ।
ਹਾਂਜੀ,
ਲਓ ਜੀ, ਪੰਜ ਛੇ ਦਿਨ ਦੋਸਤੋ ਸਮਾਂ ਲੈ ਜੂਗੀ, ਠੀਕ ਆ। ਤੇ ਦੂਜਾ ਸੂਆ ਝੋਟੀ ਆ, ਬਿਲਕੁਲ ਗੁਲਾਈ ਗਲੂਈ ਦੇ ਵਿੱਚ ਸਿੰਗ ਆ, ਪੂਰੀ ਸ਼ੌਕੀਨ ਆ। ਸੋ ਪੂਰੀ ਤਸੱਲੀ ਨਾਲ ਤੁਹਾਨੂੰ ਇਹ ਵੀ ਆਪਾਂ ਦਿਖਾਵਾਂਗੇ, ਠੀਕ ਆ ਜੀ। ਤੇ ਹਾਈਟ ਕੱਦ ਦੋਸਤੋ ਜਿੰਨੀਆਂ ਵੀ ਆਪਾਂ ਤੁਹਾਨੂੰ ਮੱਝਾਂ ਝੋਟੀਆਂ ਦਿਖਾਉਣੀਆਂ ਨੇ ਬਿਲਕੁਲ ਇਕੁਅਲ ਆ, ਸਾਰੀਆਂ ਬਿਲਕੁਲ ਸੇਮ ਆ, ਇੱਕੋ ਜਿਹੇ ਕੱਦ ਕਾਠ ਆ, ਠੀਕ ਆ ਜੀ।
ਖੋਲ ਖੋਲ।
ਕੋਈ ਬਾਹਲੀ ਛੋਟੀ ਸਮੱਧਰ ਦੀ ਹਾਈਟ ਨਹੀਂ ਮਿਲੂਗੀ, ਠੀਕ ਆ ਜੀ। ਇੱਕੋ ਜਿਹੀਆਂ ਜਿਹੜੀਆਂ ਤੁਹਾਨੂੰ ਬਿਲਕੁਲ ਝੋਟੀਆਂ ਕਾ ਚਾਹੇ ਮੱਝਾਂ ਹੋਣ, ਇੱਕੋ ਜਿਹੇ ਹਾਈਟ ਕੱਦ ਦੇ ਵਿੱਚ ਮਿਲਣਗੀਆਂ। ਆਹ ਦੇਖੋ,
ਬਹੁਤ ਚੰਗੀ ਵਧੀਆ ਝੋਟੀ, ਜਾ ਨਸਲ ਵਾਲੀ ਕਾਲੀ ਸ਼ਾਹ।
ਲਓ ਜੀ, ਠੀਕ ਆ। ਫਿਕਸ ਜਿਹਾ ਆਰਡਰ ਆ ਦੋਸਤੋ, ਜਿਵੇਂ ਆਪਾਂ ਨਾਰਮਲੀ ਇੱਕ ਐਚ ਐਫ ਬਰੀਡ ਦੀਆਂ ਵਹਿੜਾਂ ਦੇ ਵਿੱਚ ਦੇਖਦੇ ਹਾਂ, ਬਿਲਕੁਲ ਕਸਮੇ ਜਿਹੇ ਲੇਵੇ ਦੀ ਝੋਟੀ ਆ। ਸੋ ਆਰਡਰ ਦੀ ਕੁਆਲਿਟੀ ਆ ਦੋਸਤੋ, ਤਕਰੀਬਨ ਕਸਮਾ ਜਿਹਾ ਲੇਵਾ ਰਹੂਗਾ। ਬਾਕੀ ਦੁੱਧ ਦੀ ਉਮੀਦ ਆਪਾਂ ਚੰਗੀ ਕਰ ਸਕਦੇ ਇਹੋ ਜਿਹੇ ਪਸ਼ੂ ਤੋਂ। ਸੋ ਸੂਆ ਜਿਹੜਾ ਦੂਜਾ ਸੂਆ ਸੋਹਣੀ ਆ, ਫੇਸ ਕੁਆਲਿਟੀ,
ਦੂਜਾ ਸੂਆ ਰੀਜਨਲ, ਅੱਠ ਦਸ ਦਿਨ ਖੜੂਗੀ ਜੀ।
ਠੀਕ ਹੈ ਜੀ। ਆ ਕਮਾ ਲਓ ਜੀ,
ਫੜ ਲਾ ਫੜਨੀ ਕਿ ਮੈਂ ਤੇ ਬਣਾਉਣੀ ਵੀਡੀਓ ਦੀ।
ਠੀਕ ਹੈ ਜੀ, ਤੋਰ ਲਗਿਆ ਉਹ।
ਠੀਕ ਆ। ਸੋ ਸ਼ਾਨਦਾਰ ਕੁਆਲਿਟੀ ਹੈ ਦੋਸਤੋ, ਠੀਕ ਆ, ਸ਼ਾਨਦਾਰ ਕੁਆਲਿਟੀ। ਸੋ ਬਿਲਕੁਲ ਥਣ ਮੁੱਠੀ, ਹਵਾਨੇ ਲੇਵੇ ਦੀ ਗੱਲ ਕਰ ਲਈਏ ਤੇ ਪੱਧਰ ਬਖਾਲਾ ਬਿਲਕੁਲ ਇੱਕੋ ਜਿਹਾ ਦੋਸਤੋ। ਸੱਜੀ ਖੱਬੀ ਬਹਿਣੀ ਵਾਲੇ ਪਾਸਿਓਂ ਬਿਲਕੁਲ ਲੇਵੇ ਦੀ ਵੰਡ ਵੇਖੀਏ ਤੇ ਇੱਕੋ ਜਿਹਾ ਲੇਵਾ ਚੌਰਸ, ਠੀਕ ਆ। ਤੇ ਦਿਨ ਹਜੇ ਸੱਤ ਕੱਢਦੀ ਆ, ਸੱਤ ਕੁ ਦਿਨ ਹਜੇ ਲੈ ਜਾਊ ਖੁੱਲੇ ਡੁੱਲੇ।
ਹਾਂਜੀ, ਸੱਤ ਅੱਠ ਦਿਨ ਲੈ ਜੂਗੇ ਜੀ।
ਹਾਂ ਬਿਲਕੁਲ ਜੀ। ਅੱਛਾ ਵੀਰ, ਕਿੰਨਾ ਮੁੱਲ ਇਹਦਾ ਰਹੂਗਾ ਝੋਟੀ ਦਾ?
ਸੰਧੂ ਸਾਹਿਬ, ਇਹਦਾ ਮੁੱਲ ਜੇ ਆਪਣੇ ਇੱਕ ਪੰਦਰਾਂ ਕਰਦੇ, ਹਾਂ ਹੀ ਆਪਾਂ ਇੱਕ ਪੰਜ ਦੀ ਝੋਟੀ ਦੇਣੀ ਹੈ।
ਇੱਕ ਪੰਜ ਦੇ।
ਹਾਂਜੀ, ਬਿਲਕੁਲ ਜਾਇਜ਼ ਨਫਾ ਲੈ ਕੇ ਜਿਹੜਾ ਤਿੰਨ ਚਾਰ ਹਜ਼ਾਰ ਰੁਪਇਆ ਝੋਟੀ ਆਪਾਂ ਚੰਗੇ ਇਲਾਕੇ 'ਚ ਵਧੀਆ ਲੈਂਦੀ ਝੋਟੀ, ਦੁੱਧ ਵਾਲੀ ਝੋਟੀ।
ਹੂੰ ਠੀਕ ਆ ਜੀ।
ਹਾਂਜੀ,
ਲਓ ਵੀ ਦੋਸਤੋ, ਇੱਕ ਲੱਖ ਪੰਜ ਹਜ਼ਾਰ ਦੀ ਜਿਹੜੀ ਆ ਲਾਸਟ ਹਾਂ ਨਾ ਹੈਗੀ ਆ, ਜੈਸ ਨੂੰ ਆ, ਠੀਕ ਆ। ਝੋਟੀ ਚੰਗੀ ਆ, ਵੱਡੀ ਆ, ਚੌੜੇ ਪਿੱਠ ਪੁੜੇ ਦੀ ਆ, ਠੀਕ ਆ, ਥੱਬਿਆਂ ਦੇ ਥੱਬੇ।
ਆ ਚਾਰ ਤਿੰਨ ਚਾਰ ਮੱਝਾਂ ਫਰੀਦਕੋਟੋਂ ਲਿਆਂਦੀਆਂ ਆਪਾਂ, ਚੰਗਾ ਮਾਲ ਵਧੀਆ ਕੁਆਲਿਟੀ ਦਾ ਲਿਆਂਦਾ ਜੀ।
ਬਾਕੀ ਸੱਤ ਦਿਨ ਬਾਕੀ ਆ। ਅੱਛਾ ਜੀ।
ਹਾਂਜੀ,
ਅੱਛਾ ਵੀਰ, ਇੱਕ ਇਹ ਵੀ ਅਮਨ ਗੱਲ ਹੈਗੀ ਵੀ ਉਧਰਲਾ ਮਾਲ ਵੀ ਮੈਨੂੰ ਲੱਗਦਾ ਵੀ ਕਿਤੇ ਨਾ ਕਿਤੇ ਦੁੱਧ ਵਾਲਾ, ਮੁਕਤਸਰ ਫਾਜ਼ਿਲ, ਹਾਂ ਫਰੀਦਕੋਟ ਕੋਟਕਪੂਰਾ ਹੋ ਗਿਆ ਚਾਹੇ ਮੁਕਤਸਰ, ਹੈ ਨਾ।
ਦੁੱਧ ਵਾਲਾ। ਹਾਂਜੀ ਭਾਈ, ਉਹ ਤੋਂ ਬਾਰਾਂ ਤੇਰਾਂ ਕਿਲੋ ਪਲੱਸ ਹੀ ਦੁੱਧ ਕੱਢਦੀ ਆ, ਘੱਟ ਨਹੀਂ ਕੱਢਦੀਆਂ। ਹਾਂਜੀ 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 ਤੇਰਾਂ ਚੌਦਾਂ ਕਿਲੋ ਦੁੱਧ ਆਰਾਮ ਨਾਲ ਦੁੱਧ ਕੱਢ ਜਾਂਦੀ ਹੈ ਜੀ।
ਠੀਕ ਹੈ ਜੀ।
ਹਾਂਜੀ,
ਤੇ ਅਗਲੀ ਮੱਝ ਦਾ ਕੀ ਡਿਟੇਲ ਆ ਜੀ?
ਅਗਲੀ ਭਾਈ ਅੱਜ ਚੌਥਾ ਦਿਨ ਸੂਈ ਨੂੰ ਨੌ ਕਿਲੋ ਬੋਲਾ ਹੋਊਗਾ ਝੋਟੀ ਥੱਲੇ।
ਠੀਕ ਆ ਜੀ। ਸੂਆ ਕਿੰਨਵਾਂ ਜੀ?
ਹਾਂਜੀ, ਸੂਆ ਤੀਜਾ ਹੋਊਗਾ ਇਨਕੀ।
ਤੀਜਾ ਸੂਆ।
ਹਾਂਜੀ,
ਤੀਜਾ ਸੂਆ ਦੋਸਤੋ ਸੂਈ ਆ, ਠੀਕ ਆ ਜੀ।
ਤੇ ਚਵਾਈ ਚ ਵੀ ਬਹੁਤ ਵਧੀਆ ਇੱਕ ਨੰਬਰ ਦੀ ਇਹਦੀ।
ਤੀਜਾ ਸੂਆ, ਕੋਈ ਚਾਰ ਕੁ ਦਿਨਾਂ ਦੀ ਸੂਈ ਆ।
ਹਾਂਜੀ ਹਾਂਜੀ ਬੱਚਾ ਇਹਦੇ ਮਗਰ ਗੋਪੀ ਕੀ ਆ?
ਬੱਚਾ ਮਗਰੇ ਦੇ ਕੀ ਆ? ਮੇਲ ਆ,
ਹਾਂ, ਕੱਟਾ ਹੀ ਇਹਦੇ। ਹਾਂਜੀ ਹਾਂਜੀ
ਕੱਟਾ ਹੀ ਆ। ਹਾਂ ਠੀਕ ਆ ਜੀ, ਇਹ ਵੀ ਖੋਲ ਦਿਆ ਜੀ। ਨੌ ਕਿਲੋ ਦੋਸਤੋ ਬੌਲਾ, ਤੀਜੇ ਦਿਨ ਦੀ ਸੂਈ ਦੇ ਥੱਲੇ ਨੌ ਕਿਲੋ ਬੌਲਾ।
ਹਾਂਜੀ ਹਾਂਜੀ ਆ ਇਹਦਾ ਪਰਸੋਂ ਮੱਝਾਂ ਲਿਆਂਦੀਆਂ ਤੇ ਥੋੜੇ ਲੱਪੇ ਜਿਹੇ ਲਾਏ, ਪੱਠਾ ਪੱਠਾ ਨਹੀਂ ਪੂਰੇ ਚੱਜ ਨਾਲ ਖਾਣ ਦੀਆਂ ਜੀ।
ਤੇ ਠੀਕ ਹੈ, ਉਹਨਾਂ ਸਫ਼ਰ ਦੇ ਵਿੱਚ ਪਸ਼ੂ ਆਇਆ ਦੂਜੀ ਥਾਂ ਤੇ।
ਹਾਂਜੀ ਹਾਂਜੀ ਹਾਂਜੀ
ਤੇ ਹਾਈਟ ਜਿਹੜੀ ਆ ਦੋਸਤੋ ਇਹਦੀ ਵੀ ਜ਼ਰੂਰ ਮੈਂਸ਼ਨ ਕਰਨੀ ਬਣਦੀ ਆ, ਵੱਡੀ ਹਾਈਟ ਦੇ ਵਿੱਚ ਆ, ਠੀਕ ਆ। ਮੇਲ ਕਾਫ ਇਸ ਦੇ ਥੱਲੇ ਜਿਹੜਾ ਬੱਚੇ ਨੂੰ ਜਨਮ ਦਿੱਤਾ ਹੈ, ਮਗਰ ਕੱਟਾ, ਤੇ ਨੌ ਕਿਲੋ ਬੌਲੇ ਤੇ ਹੁਣ ਚੱਲਦੀ ਪਈ ਆ, ਠੀਕ ਆ ਜੀ।
ਸਾਈਡ ਤੇ ਪੁੱਤ, ਸਾਈਡ ਤੇ
ਤੀਜਾ ਦਿਨ ਆ, ਸੂਆ ਤੀਜਾ, ਆਹ ਦੇਖੋ, ਠੀਕ ਆ।
ਬਣਾਉਣੀ ਵੀਡੀਓ ਫੜ ਲੈ ਇੱਕ ਮੱਝ ਦੀ।
ਤੇ ਸਮਾਂ ਤੁਸੀਂ ਜ਼ਰੂਰ ਜਿਹੜਾ ਦੋਸਤੋ ਨੋਟ ਕਰ ਲਓ, ਕੋਈ ਸ਼ਾਮ ਦੇ ਘੱਟੋ ਘੱਟ ਵੀ ਕੋਈ ਸਾਢੇ ਕੁ ਤਿੰਨ ਵਜੇ ਦਾ ਸਮਾਂ ਹੈ। ਸੋ ਜਿਹੜੇ ਪਸ਼ੂ ਸੋਏ ਸਪਾਏ ਨੇ ਬੌਲੇ ਤੇ ਚੱਲਦੇ ਪਏ ਆ, ਮੋਸਟਲੀ ਜ਼ਿਆਦਾਤਰ ਪਸ਼ੂ ਜਿੰਨੇ ਵੀ ਦਿਖਾਵਾਂਗੇ ਸਾਰੇ ਬੌਲੇ ਤੇ ਆ।
ਇੱਥੇ
ਇਸ ਕਰਕੇ ਜਿਹੜੀ ਨਰਕ ਪਰਖ ਆ ਦੋਸਤੋ ਬਿਲਕੁਲ ਬੌਲੇ ਦੇ ਉੱਤੇ ਜਿੰਨਾ ਦੱਸਿਆ ਜਾਊਗਾ ਉਹਦੀ ਨਰਕ ਪਰਖ ਤੁਸੀਂ ਬੌਲੇ ਦੇ ਹਿਸਾਬ ਨਾਲ ਕਰ ਲਿਓ, ਠੀਕ ਆ ਜੀ।
ਇੱਥੇ ਪਾਉਣੀ ਆ, ਪਾ ਲਾ,
ਬਾਕੀ ਦੁੱਧ ਅੱਗੇ ਸੇਵਾ ਦਾ ਆਪਾਂ ਹਰ ਵਾਰ ਕਹਿੰਦੇ ਆ, ਉਹ ਤੁਸੀਂ ਜਿੰਨਾ ਵੀ ਪਸ਼ੂ ਤੋਂ ਲੈ ਸਕਦੇ ਜੇ, ਹਾਈਐਸਟ ਮਿਲਕ ਜਿੰਨਾ ਵੀ ਲੈ ਸਕਦੇ ਹੋ ਸੇਵਾ ਤੇ ਆ, ਠੀਕ ਆ।
ਬਣਾ ਲਾ ਪੁੱਤ, ਇੱਕ ਦੀ ਬਣਾਉਣੀ।
ਆਹ ਦੇਖੋ, ਤੋਰ ਲਓ ਜੀ, ਠੀਕ ਆ ਜੀ। ਬਿਲਕੁਲ ਬਟਨਾਂ ਵਾਲਾ ਲੇਵਾ, ਸੋ ਵਧੀਆ ਚੰਗੀ ਪਿੱਠ ਪੁੜੇ ਦੀ, ਉੱਚੇ ਕੱਦ ਕਾਠ ਦੇ ਵਿੱਚ। ਅੱਛਾ, ਇਹਦਾ ਬੱਚਾ ਕਿਹੜਾ ਸੀ? ਆਹ ਬੈਠਾ,
ਇਹਦਾ ਬੱਚਾ ਹੈ ਸੰਧੂ ਸਾਹਿਬ।
ਆਹ ਬੈਠਾ ਜੀ, ਠੀਕ ਆ।
ਹਾਂਜੀ,
ਸੋ ਨਾੜੂ ਵੀ ਬੱਚੇ ਦੇ ਨਾਲ ਹੀ ਆ ਬਿਲਕੁਲ ਵੈਸੇ ਤੇ ਹਨਾ, ਚੌਥੇ ਕੁ ਦਿਨ ਦੇ ਵਿੱਚ ਆ।
ਬਿਲਕੁਲ ਤਾਜੀ ਚੌਥੇ ਪੰਜਵੇਂ ਦਿਨ ਦੀ ਸੂਈ।
ਅੱਛਾ ਵੀਰ ਅਮਨ ਵੀਰੇ, ਕਿੰਨਾ ਕੁ ਮੁੱਲ ਇਹਦਾ?
ਸੰਧੂ ਸਾਹਿਬ, ਇਹਦਾ ਮੁੱਲ ਨੱਬੇ ਹਜ਼ਾਰ ਰੁਪਏ ਦੇ, ਹਾਂ ਨਾ ਪਚਾਸੀ ਦੀ ਝੋਟੀ ਦੇ ਦਾਂਗੇ ਆਪਾਂ, ਬਿਲਕੁਲ ਜਾਇਜ਼ ਆ।
ਲੈਣ ਦੇਣ ਪਚਾਸੀ ਆ ਜੀ।
ਬਾਕੀ ਸੱਤ ਸਾਢੇ ਸੱਤ ਵਜੇ ਆਪਾਂ ਮਾਲ ਚੋਈਦਾ, ਕੋਈ ਟਾਈਮ ਨਹੀਂ ਆਪਾਂ ਕਦੀ ਲਾਇਆ ਸੰਧੂ ਸਾਹਿਬ।
ਠੀਕ ਆ ਜੀ, ਠੀਕ ਆ ਜੀ,
ਹਾਂਜੀ, ਸਾਰੇ ਲਾਗੇ ਲਾਗੇ ਪਤਾ ਆਪਾਂ ਨੂੰ ਵੀ ਸਹੀ ਟਾਈਮ ਦੁੱਧ ਬਿਲਕੁਲ ਸਹੀ ਦਸੀਦਾ।
ਬਿਲਕੁਲ ਬਿਲਕੁਲ ਬਿਲਕੁਲ।
ਹਾਂਜੀ
ਸੋ ਕਾਫੀ ਨਾਮ ਆ ਦੋਸਤੋ ਵੀਰ ਦਾ, ਠੀਕ ਆ ਜੀ। ਮੱਲੀ ਸਾਹਿਬ ਨਾਲ ਵੀ ਕਾਫੀ ਵੀਰ ਜਾਣੇ ਜਾਂਦੇ, ਕਿਉਂਕਿ ਇੱਕ ਗੋਤ ਵੀ ਜਿਹੜੀ ਆ ਮੱਲੀ ਆ ਵੀਰ ਅਮਨ ਉਹਨਾਂ ਦੀ, ਤੇ ਮੱਲੀ ਸਾਹਿਬ ਨਾਲ ਵੀ ਬਹੁਤੇ ਵੀਰ ਜਾਣਦੇ ਆ, ਬਹੁਤੇ ਵੀਰ ਅਮਨੇ ਦੇ ਨਾਮ ਨਾਲ ਵੀ ਜਾਣਦੇ ਆ।
ਇਸ ਕਰਕੇ ਦੋਸਤੋ ਪਚਾਸੀ ਹਜ਼ਾਰ ਦੀ ਹੋ ਜੂਗੀ ਵੀਰੇ, ਪਚਾਸੀ ਦੀ ਹੋ ਜੂਗੀ।
ਹਾਂਜੀ, ਪੰਜਾਸੀ ਦੀ। ਮਾਨਤਾਨ ਹੋਰ ਵੀ ਕਰ ਲਾਂਗੇ ਹਜ਼ਾਰ ਖੰਡ ਦਾ ਵੀਰ ਜੀ ਆਪਾਂ।
ਠੀਕ ਆ ਜੀ, ਠੀਕ ਆ।
ਹਾਂਜੀ,
ਲਓ ਜੀ ਅਗਲਾ ਪਸ਼ੂ ਕੱਢੀਏ ਤੇ ਅਗਲੀ ਹੈ ਚ- ਇਹ ਮੱਝ ਦੀ ਕੀ ਡਿਟੇਲ ਆ ਜੀ?
ਆ ਕੱਟ ਆ ਭਾਈ ਤੀਜਾ ਸੂਆ ਏ, ਕੱਲ ਦੀ ਸੂਈ ਦੋ ਕੁ ਵਜੇ, ਜੇਰ ਜੂਰ ਪਾਦੀ ਵਧੀਆ ਇਹਨੇ, ਚਵਾਚੂ ਬਹੁਤ ਵਧੀਆ ਨਿਕਲਿਆ।
ਤੀਜਾ ਸੂਆ। ਹਾਂਜੀ,
ਸੱਤ ਅੱਠ ਕਿਲੋ ਬੋਲਾ ਆਊਗਾ, ਖਾਲੀ ਨਹੀਂ ਪੂਰੀ ਕੀਤੀ ਹੈ ਜੀ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ,
ਕੱਲ ਦੀ ਸੂਈ ਆ, ਬੱਚਾ ਮਗਰ ਕੱਟੀ ਆ ਸਾਹਮਣੇ ਖੜੀ ਜਿਹੜੀ ਆ।
ਬੱਚਾ ਕੱਟੀ ਇਹਦੇ ਮਗਰ। ਹਾਂਜੀ ਹਾਂਜੀ,
ਲਓ ਜੀ, ਤੇ ਸੂਆ ਵੀਰ ਕਿੰਨਾ ਦੱਸਿਆ ਹੈ?
ਸੂਆ ਤੀਜਾ ਭਾਜੀ ਇਹਦਾ।
ਤੀਜਾ ਸੂਆ। ਠੀਕ, ਕੱਲ ਦੀ ਸੂਈ ਆ ਦੋਸਤੋ, ਜੇਰ ਵਾਲੇ ਪਾਸਿਓਂ ਬਿਲਕੁਲ ਸਾਫ਼ ਹੋ ਚੁੱਕੀ ਆ, ਠੀਕ ਆ। ਸੋ ਬੌਲੇ ਤੋਂ ਖੀਸ ਤੋਂ ਖਾਲੀ ਹੋ ਜੂਗੀ, ਇੱਕ ਅੱਧੇ ਡੰਗ ਦੀ ਮੈਨੂੰ ਲੱਗਦਾ ਵੀ ਅੱਜ ਸ਼ਾਮ ਨੂੰ ਹੋ ਜੂਗੀ ਬੌਲੇ ਤੋਂ ਖਾਲੀ, ਠੀਕ ਆ।
ਹਾਂ ਹਾਂਜੀ, ਖਾਲੀ ਕਰ ਦਾਂਗੇ ਅੱਜ, ਕਿਲੋ ਕੁ ਛੱਡੀ ਸਵੇਰੇ।
ਤੇ ਬਾਕੀ <clears throat> ਠੀਕ ਆ ਜੀ। ਸੋ ਤੀਜਾ ਸੂਆ ਦੋਸਤੋ, ਮਗਰ ਕੱਟੀ ਆ, ਵੇਰਵਾ ਆਪਾਂ ਜ਼ਰੂਰ ਪਾਈ ਜਾਂਦੇ ਆ, ਠੀਕ ਆ ਜੀ।
ਸਰਦਾ ਸਰਦਾਈ ਲਿਆਉਣੀ ਵੀਰ ਵਾਸਤੇ। ਹਾਂਜੀ ਹਾਂਜੀ, ਇਹਦੇ ਮਗਰ ਬੱਚਾ ਵੇਖਿਆ ਕਰੋ,
ਚੌਥੇ ਨੰਬਰ ਤੇ ਆਪਾਂ ਇਹ ਜਿਹੜੀ ਤੁਹਾਨੂੰ ਮੱਝ ਖੋਲ ਕੇ ਦਿਖਾਉਣ ਡਏ ਆ, ਠੀਕ ਆ।
ਬੱਚਾ ਇਹਦੇ ਮਗਰ ਕੱਟੀ ਨਾ
ਸੋ ਬਾਕੀ ਵਧੀਆ ਚੰਗੀ ਪਿੱਠ ਪੁੜੇ ਦੀ ਆ।
ਖੋਲਵੀ ਉਹ ਤਾਂ ਖੋਲ ਕੇ ਮੁੜ ਕੇ ਸਰਦਾਈ ਲਿਆਵੀਂ ਚੰਗਾ।
ਥੋੜਾ ਜਿਹਾ ਦੂਰੀ ਤੋਂ ਵੀ ਤੁਹਾਨੂੰ ਪਸ਼ੂ ਦੋਸਤੋ ਦਿਖਾਇਆ ਜਾਊਗਾ, ਕਿਉਂਕਿ ਇੱਥੇ ਆ ਕੇ ਕੋਈ ਵੀਰ ਇਹ ਨਾ ਸਮਝੇ ਵੀ ਕੋਈ ਛੋਟਾ ਜਿਹਾ ਪਸ਼ੂ ਨਿਕਲਿਆ, ਹਨਾ। ਪਸ਼ੂ ਵੀ ਜੋ ਆਪਾਂ ਦੇਖ ਰਹੇ ਹਾਂ, ਹਾਈਟ ਕੱਦ ਜ਼ਰੂਰ ਮੈਂਸ਼ਨ ਕਰਾਂਗੇ, ਓਰੀਜਨਲ ਗੱਲ ਦੱਸਾਂਗੇ ਤੁਹਾਨੂੰ, ਜੋ ਥੱਲੇ ਥੱਲੇ ਵੀ ਹੋਇਆ ਦੁੱਧ, ਚਾਹੇ ਬੌਲਾ ਚਾਹੇ ਹਾਈਟ ਕੱਦ ਦੀ ਗੱਲਬਾਤ ਉਹੀ ਸਹੀ ਮੈਂਸ਼ਨ ਕੀਤੀ ਜਾਊਗੀ, ਠੀਕ ਆ। ਸੋ ਵਧੀਆ ਹਾਈਟ ਹੈ ਇਸ ਦੀ ਵੀ, ਠੀਕ ਆ। ਨਾਰਮਲ ਮੱਝਾਂ ਜਿਹੜੀਆਂ ਆਪਾਂ ਇਹੋ ਜਿਹੀ ਹਾਈਟ ਦੇ ਵਿੱਚ ਹੀ ਦੇਖਦੇ ਹਾਂ, ਤੇ ਅੱਜ ਬਿਲਕੁਲ ਦੂਜੇ ਦਿਨ ਦੇ ਵਿੱਚ ਆ, ਠੀਕ ਆ ਜੀ। ਤੇ ਬੌਲਾ ਵੀਰ ਦੋ ਕੁ ਡੰਗ ਦੀ ਚਵਾਈ ਹੋ ਗਈ ਆ ਕੱਲ,
ਹਾਂਜੀ, ਦੋ ਕੱਲ ਵੀ ਸ਼ਾਮੀ ਚੋਈ, ਸਵੇਰੇ ਵੀ ਚੋਈ ਆ।
ਦੋ ਡੰਗ, ਹੁਣ ਤੀਜੇ।
ਹਾਂਜੀ, ਸੱਤ ਕਿਲੋ ਦੁੱਧ ਦੋਵਾਂ ਟਾਈਮਾਂ ਚੋਇਆ, ਕਿਲੋ ਥੱਲੇ ਛੱਡੀ ਆਪਾਂ।
ਠੀਕ ਆ ਜੀ, ਸੱਤ ਕਿਲੋ ਬੌਲਾ ਤੇ ਚਵਾ ਪਸਮਾ ਵਧੀਆ,
ਹਾਂਜੀ, ਬੋਲਾ ਚਬਾ ਬਹੁਤ ਵਧੀਆ, ਇੱਕ ਨੰਬਰ ਦਾ, ਭੂਰ ਛੱਟਾ ਨਹੀਂ ਆ, ਚਬਾਈ ਵਧੀਆ।
ਠੀਕ ਆ ਜੀ। ਤੇ ਇਹਦਾ ਮੁੱਲ ਕੀ ਰਹੂਗਾ?
ਇਹਦਾ ਮੁੱਲ ਭਾਜੀ ਨੱਬੇ ਹਜ਼ਾਰ ਰੁਪਏ ਦਾ, ਆਪਾਂ ਤਰਾਸੀ ਹਜ਼ਾਰ ਦੀ ਝੋਟੀ ਦੇ ਦਾਂਗੇ ਆਪਾਂ, ਬਿਲਕੁਲ ਜਾਇਜ਼, ਬਰੀਕ ਕਮਾਈ ਕਰਕੇ ਦੋ ਤਿੰਨ ਹਜ਼ਾਰ ਰੁਪਏ, ਜ਼ਿਆਦਾ ਨਹੀਂ ਆਪਾਂ।
ਤਿਰਾਸੀ ਦੀ। ਠੀਕ ਆ ਜੀ।
ਹਾਂਜੀ,
ਲਓ ਜੀ, ਤਿਰਾਸੀ ਹਜ਼ਾਰ ਦੀ ਦੋਸਤੋ ਤੁਹਾਨੂੰ ਇਹ ਮੱਝ ਮਿਲ ਜੂਗੀ, ਠੀਕ ਆ। ਤੇ ਬਾਕੀ ਪੂਰੀ ਇਨਫੋਰਮੇਸ਼ਨ ਮਿਲ ਗਈ ਆ, ਪੂਰੀ ਬਾਡੀ ਬਣਤਰ ਆ, ਪੂਰਾ ਸਟਰਕਚਰ ਤੁਸੀਂ ਇਸ ਮੱਝ ਦਾ ਦੇਖ ਲਿਆ, ਠੀਕ ਆ। ਇਸ ਤੋਂ ਬਾਅਦ ਇੱਕ ਅਗਲੀ ਝੋਟੀ ਜਿਹੜੀ ਤੁਹਾਨੂੰ ਦਿਖਾਉਣੀ ਆ, ਤੇ ਸਿੰਗੀ ਸੁੰਗੀ ਵੀ ਬਹੁਤ ਸੋਹਣੀ ਆ, ਸ਼ਕੀਨੀ ਸ਼ਕੂਨੀ ਵਾਲੇ ਪਾਸਿਆਂ ਵੀ ਵਧੀਆ ਲੱਗਦੀ ਪਈ ਆ।
ਪਰਸੋਂ ਉਧਰੋਂ ਲਿਆਂਦੀ ਫਰੀਦਕੋਟੋਂ ਝੋਟੀ ਆ ਵੀ, ਉਧਰੋਂ ਨਾਲ ਹੀ ਆਪਾਂ।
ਇਹ ਵੀ ਉਧਰ ਦੀ ਆ ਜੀ।
ਹਾਂਜੀ, ਉਧਰ ਦੀ ਹੈ, ਚਾਰ ਮੱਝਾਂ ਉਧਰੋਂ ਲਿਆਂਦੀਆਂ।
ਲਓ ਜੀ, ਤੇ ਇਹਦਾ ਵੀਰ ਜੀ ਰਿਕਾਰਡ ਕੀ ਆ?
ਹਾਂਜੀ,
ਸੂਆ ਕਿੰਨਵਾਂ ਸੂਈ?
ਇਹਦਾ ਭਾਜੀ ਸੂਆ ਦੂਜਾ ਰੀ ਨਾਲ ਤੇ ਛੇਵੇਂ ਦਿਨ ਦੀ ਸੂਈ ਹੈ ਤੇ ਨੌ ਕਿਲੋ ਹੋਊਗਾ ਬੋਲਾ।
ਅੱਛਾ ਜੀ, ਨੌ ਕਿਲੋ ਬੌਲਾ, ਅੱਜ ਛੇਵਾਂ ਦਿਨ ਆ ਤੇ
ਹਾਂਜੀ ਹਾਂਜੀ, ਚਵਾ ਚੂ ਬਹੁਤ ਵਧੀਆ, ਥੱਲਾ ਉਹਨਾਂ ਜ਼ਿਆਦਾ ਨਹੀਂ ਵਿਖਾਉਂਦੀ, ਦੁੱਧ ਲੀਟਰ ਆ ਬੋਲਾ ਹੋਊਗਾ ਨੌ ਕਿਲੋ।
ਹੂੰ ਠੀਕ ਆ ਜੀ।
ਹਾਂਜੀ, ਚਵਾ ਪਮਾ ਵਧੀਆ ਇੱਕ ਨੰਬਰ ਦਾ।
ਲਓ ਵੀ ਦੋਸਤੋ, ਇਹ ਬਿਲਕੁਲ ਇੱਕ ਪਹਿਲਾਂ ਆਪਾਂ ਜ਼ਿਕਰ ਕੀਤਾ ਸੀ ਜਿਵੇਂ ਕਸਮੇ ਜੇ ਲੇਵੇ ਵਾਲੇ ਪਸ਼ੂ ਆ, ਠੀਕ ਆ।
ਹਾਂਜੀ, ਗਾਂਹ ਲੈ ਜਾ, ਗਾਂਹ ਲੈ ਜਾ ਕਰ ਪੁੱਤ, ਇਕੱਠੀ ਨਹੀਂ ਖਲੋਂਦੀ ਹੁੰਦੀ ਉਹ।
ਧੱਕ ਅਗਾਂਹ ਨੂੰ ਵੀ ਹੈਗੀ ਆ ਤੇ ਪਛਾਣ ਨੂੰ ਥੋੜ੍ਹੀ ਵਿਖਾਉਂਦੀ ਆ, ਪਰ ਜਿਹੜਾ ਕਸਮੇ ਲੇਵੇ ਦੀ ਆ, ਠੀਕ ਆ। ਤੇ
ਪਸਮਿਆ ਥਣ ਥੁਣ ਬਹੁਤ ਵਧੀਆ ਬਣਾ ਜਾਂਦੀ ਆ।
ਠੀਕ ਆ ਜੀ, ਅੱਜ ਛੇਵੇਂ ਦਿਨ ਦੀ ਸੂਈ ਆ ਤੇ ਬੱਚਾ ਇਹਦੇ ਮਗਰ ਵੀ ਕੱਟੀ
ਹਾਂਜੀ, ਇਹਦੇ ਮਗਰ ਉਹ ਸੰਧੂ ਸਾਹਿਬ ਵੇਖਿਆ ਨਹੀਂ ਬੱਚਾ ਇਹਦੇ ਮਗਰ।
ਕੱਟੀ ਆ ਜੀ, ਹਨਾ, ਕੱਟੀ ਆ।
ਹਾਂਜੀ, ਕੱਟੀ ਇਹਦੇ ਮਗਰ ਕੱਟੀ,
ਫੀਮੇਲ ਕਾਫ ਆ ਦੋਸਤੋ ਇਸ ਝੋਟੀ ਦੇ ਥੱਲੇ ਬੱਚਾ, ਛੇਆਂ ਦਿਨਾਂ ਦੀ ਸੂਈ ਆ, ਦੂਜਾ ਸੂਆ, ਦੂਜਾ ਸੂਆ। ਤੇ ਆਹ ਵੇਖੋ ਪਿੱਠ ਪੁੜਾ, ਠੀਕ ਆ ਜੀ। ਸੋ ਚੌੜੇ ਪਿੱਠ ਪੁੜੇ ਦੀ ਆ ਤੇ ਠੀਕ ਆ ਜੀ, ਪੂਰੀ ਨਸਲ ਬਰੀਡ ਵਾਲੀ ਆ।
ਬਹੁਤ ਚੰਗੀ ਜਾਨ ਨਸਲ ਵਾਲੀ ਝੋਟੀ।
ਮੈਨੂੰ ਤਾਂ ਪੂਛ ਹੀ ਬਿਲਕੁਲ ਖੁੱਚਾਂ ਨਾਲ ਟੱਚ ਕਰਦੀ ਹੈ ਬਈ, ਛੋਟੀ ਪੂਛ ਆ ਜਾਂ ਵੈਸੇ ਹੀ?
ਸਰਦਾਈ ਲਿਆਉਂਦਾ। ਹਾਂਜੀ ਹਾਂਜੀ, ਨਹੀਂ ਛੋਟੀ ਆ, ਆਜ਼ਾਦ ਹੀ ਇਸ ਤਰ੍ਹਾਂ ਮੋਹਰਾ ਨਸਲ ਦੇ ਕਈ ਉੱਚੀਆਂ ਪੂਛਾਂ ਰੱਖਦੀ ਆ।
ਠੀਕ ਆ ਜੀ। ਆਹਾ, ਬਿਲਕੁਲ ਬਲੈਕ ਹੀ ਹੈ ਨਾ, ਇੱਕ ਰੰਗ ਹੀ ਆ, ਕਾਲੀ ਆ।
ਹਾਂਜੀ ਹਾਂਜੀ, ਬਲੈਕ ਜੀ। ਹਾਂਜੀ
ਅੱਛਾ ਵੀਰ, ਆਪਣੇ ਇਹਦਾ ਕਿੰਨਾ ਕੁ ਮੁੱਲ?
ਸੰਧੂ ਸਾਹਿਬ, ਇਹਦਾ ਮੁੱਲ ਆਪਾਂ ਇੱਕ ਪੰਜ ਕਰਦੇ, ਲੱਖ ਰੁਪਏ ਦੀ ਝੋਟੀ ਆਪਾਂ ਦੇਣੀ ਹੈ ਪੂਰੇ ਦੀ।
ਲੱਖ ਪੂਰੇ ਦੀ ਜੀ।
ਹਾਂ ਨਾ ਜੀ, ਕੋਈ ਛੋੜ ਹੋਊਗੀ ਹਜ਼ਾਰ ਰੁਪਏ ਚੋਂ।
ਠੀਕ ਆ ਜੀ, ਠੀਕ ਆ ਜੀ।
ਹਾਂਜੀ,
ਲਓ ਵੀ ਦੋਸਤੋ, ਬਾਕੀ ਝੋਟੀ ਤੁਸੀਂ ਜ਼ਰੂਰ ਇੱਕ ਵਾਰੀ ਨਿਗਾਹ ਚੋਂ ਕੱਢ ਲਓ, ਵੱਡੀ ਝੋਟੀ ਆ, ਕੱਦ ਘੱਟ ਸੋਹਣਾ ਹੈ।
ਚਵਾ ਪਸਮਾ ਇੱਕ ਨੰਬਰ ਆ ਤੇ ਨੌਂ ਕਿਲੋ ਇਹਦੇ ਥੱਲੇ ਹੁਣ ਜਿਹੜਾ ਬੌਲਾ ਮੰਨ ਲਏ ਕੋਈ ਵੀਰ, ਕੱਚਾ ਬੌਲਾ ਮੰਨ ਲਏ, ਠੀਕ ਆ, ਬੌਲਾ ਹੀ ਹੈ ਵੈਸੇ।
ਹਾਂਜੀ, ਕੰਡੇ ਵਾਲਾ ਦੁੱਧ। ਹਾਂਜੀ, ਉਹ ਵੀ ਪੈਣੇ ਪੁਣੇ ਜਦੋਂ ਹੋ ਸਕਾ ਤਾਂ ਦੁੱਧ ਗਿਆਰਾਂ ਬਾਰਾਂ ਕਿਲੋ ਹੀ ਦੁੱਧ, ਤੇਰਾਂ ਚੌਦਾਂ ਕਿਲੋ ਵਧੀਆ ਦੁੱਧ ਕਰ ਜੂਗੀ ਲੀਟਰ ਵਾਲਾ।
ਠੀਕ ਆ ਜੀ। ਲਓ ਵੀ ਦੋਸਤੋ, ਠੀਕ ਆ, ਤੇ ਮੁੱਲ ਵੀ ਤੁਹਾਨੂੰ ਦੱਸਤਾ, ਠੀਕ ਆ ਜੀ, ਪੂਰੇ ਲੱਖ ਦੀ ਹੋਊਗੀ, ਵੱਡੀ ਝੋਟੀ ਆ, ਪਸੰਦ ਆਊਗੀ। ਇਸ ਤੋਂ ਬਾਅਦ ਅੱਗੇ ਆਪਣੇ ਕੋਲ ਆ ਆ ਗਈ ਮੱਝ, ਇਹਦਾ ਵੀਰ ਜੀ ਕੀ?
ਹਾਂਜੀ ਹਾਂਜੀ, ਖੋਲ ਦੋ। ਸੰਧੂ ਸਾਹਿਬ, ਅੱਜ ਹੀ ਮੱਝ ਸੂਈ, ਦੋ ਘੰਟੇ, ਜੇਰ ਪਾਉਣ ਵਾਲੀ, ਜੇਰ ਨਹੀਂ ਇਹਨੇ ਪਾਈ ਅਜੇ।
ਅੱਛਾ ਜੀ, ਦੋ ਘੰਟੇ ਪਹਿਲਾਂ ਸੂਈ ਆ।
ਹਾਂਜੀ, ਦੋ ਘੰਟੇ ਹੋ ਗਏ ਸੂਈ ਨੂੰ। ਹਾਂਜੀ, ਆ ਇਧਰੋਂ ਆਪਣੇ ਇਲਾਕੇ 'ਚੋਂ ਮੱਝ ਲਈ, ਇਹਦਾ ਦੁੱਧ ਦਾ ਰਿਕਾਰਡ ਇਹਦਾ ਪੰਦਰਾਂ ਸੋਲਾਂ ਕਿਲੋ ਦਾ।
ਹੂੰ
ਘਰ ਵਾਲੇ ਕਹਿੰਦੇ ਸਤਾਰਾਂ ਅਠਾਰਾਂ ਕਿਲੋ, ਪਰ ਜਿਹੜਾ ਪੰਦਰਾਂ ਕਿਲੋ ਦੁੱਧ ਆਰਾਮ ਨਾਲ ਹੀ ਦੁੱਧ ਦੇ ਜੂਗੀ।
ਠੀਕ ਆ ਜੀ।
ਹਾਂਜੀ,
ਲਓ ਜੀ, ਪੰਦਰਾਂ ਸੋਲਾਂ ਕਿਲੋ ਦੋਸਤੋ ਮਿਲਕ ਰਿਕਾਰਡਡ ਜਿਹੜੀ ਇਹ ਮੱਝ ਹੈਗੀ ਆ। ਸੂਆ ਇਹ ਤੀਜਾ ਹੀ ਸੂਈ ਹੋਊਗੀ, ਤੀਜਾ ਹੀ ਸੂਆ ਸੂਈ ਆ, ਹਜੇ ਜੇਰ ਪਾਉਣੀ ਜਿਹੜੀ ਬਾਕੀ ਆ, ਠੀਕ ਆ ਜੀ, ਜ਼ੋਰ ਜ਼ੋਰ ਸੁੱਟਣੀ ਹਜੇ ਬਾਕੀ ਆ।
ਤੀਜਾ ਤੀਜਾ ਸੂਆ ਲਈ ਨਾਲ। ਹਾਂਜੀ, ਥੱਲਾ ਥੁੱਲਾ ਬਹੁਤ ਵਧੀਆ ਚੰਗਾ ਇਹਦਾ। ਹਾਂਜੀ, ਜੇਰ ਪਾਉਣ ਵਾਲੀ ਆ।
ਲਓ।
ਆਉਣ ਆਉਣ ਜਾਂਦੇ ਸਿੱਧੀ ਲੇਵਾ ਗਾਵਾਂ ਜਿਹੜਾ ਲਗਾਇਆ ਝੋਟੀ ਨੂੰ।
ਹੂੰ ਵੀ ਸੋ ਫੁੱਲ ਦੋਸਤੋ ਬਿਗ ਆਰਡਰ ਦੇ ਵਿੱਚ ਆ, ਆਰਡਰ ਸਾਈਜ਼ ਕਾਫੀ ਸੋਹਣਾ, ਖੁੱਲਾ ਬਿਲਕੁਲ ਹਵਾਨਾ, ਜਿਹੜੇ ਭਾਂਡੇ ਦੀ ਗੱਲ ਕਰ ਲਈਏ ਕਾਫੀ ਸੋਹਣਾ।
ਹੌਲੀ ਹੌਲੀ
ਅਗਾਂਹ ਤੋਂ ਜਿਹੜਾ ਦੋਸਤੋ ਸਟਾਰਟ ਆ, ਬੈਕ ਸਾਈਡ ਨੂੰ ਜਿਹੜਾ ਟੱਚ ਕਰਦਾ, ਤੇ ਥਣ ਵੀ ਪੂਰਾ ਮੁੱਠੀ ਮੁੱਠੀ ਥਣ ਆ। ਸੋ ਸਪੇਸ ਦੀ ਗੱਲ ਕਰਦੇ ਆ ਦੋਸਤੋ, ਸਪੇਸ ਕਾਫੀ ਸੋਹਣੀ ਆਪਸੀ ਥਣਾਂ ਦੀ, ਚੌਂ ਥਣਾਂ ਦੀ ਵੇਖੀਏ ਜਿਹੜੇ ਬੰਨੇ ਮਰਜ਼ੀ ਖੜ ਕੇ ਪੰਜ ਪੰਜ ਚਾਰ ਚਾਰ ਇੰਚ ਦੀ ਜਿਹੜੀ ਸਪੇਸ ਹੈਗੀ ਆ। ਸੋ ਬਿਲਕੁਲ ਚੌੜੇ ਪਿੱਠ ਪੁੜੇ ਦੇ ਵਿੱਚ ਸੂਹ ਦੇ ਵਿੱਚ ਆਈ ਹੈ ਨਾਰਮਲ, ਬਾਕੀ ਰਾਜੀ ਰੂਜੀ ਵਜਨਦਾਰ ਫੁੱਲ ਬਟਾ ਫੁੱਲ ਆ, ਠੀਕ ਆ।
ਨਹੀਂ ਬਣੀ ਚਾਹ ਖਲੋ ਕੇ ਤਾਂ ਧਰਾ ਦੇ ਚਾਹ ਬਤਾ।
ਤੇ ਮਗਰ ਇਹਦੇ ਕੱਟਾ ਮੇਲ ਕਾਫ, ਠੀਕ ਆ ਜੀ, ਮਗਰ ਕੱਟਾ ਆ। ਲਓ ਜੀ, ਤੇ ਹਜੇ ਜ਼ੋਰ ਪਾਣੀ ਬਾਕੀ ਹੈ ਜੀ।
ਹਾਂਜੀ ਹਾਂਜੀ, ਘੰਟਾ ਦੋ ਘੰਟੇ ਹੋ ਗਏ ਸੂਈ ਨੂੰ ਨੇ ਜੀ।
ਹਾਂਜੀ ਹਾਂਜੀ।
ਹਾਂਜੀ ਸੰਧੂ ਸਾਹਿਬ, ਇਹਦਾ ਮੁੱਲ ਆ ਪਚਾਨਵੇਂ ਹਜ਼ਾਰ ਰੁਪਇਆ ਤੇ ਨੱਬੇ ਹਜ਼ਾਰ ਚੋਂ ਹਜ਼ਾਰ ਰੁਪਇਆ ਆਪਾਂ ਛੋੜ ਕਰਾਂਗੇ।
ਤੇ ਇਹਦਾ ਮੁੱਲ ਵੀਰ ਜੀ ਕੀ ਰਹੂਗਾ ਅੱਜ? ਓਕੇ, ਨੱਬੇ ਚੋਂ, ਠੀਕ ਹੈ ਜੀ।
ਹਾਂਜੀ,
ਨੱਬੇ ਹਜ਼ਾਰ ਦੇ ਵਿੱਚੋਂ ਦੋਸਤੋ ਇੱਕ ਹਜ਼ਾਰ ਰੁਪਈਆ ਛੋਟ, ਉਨਾਨਵੇਂ ਹਜ਼ਾਰ ਦੇ ਵਿੱਚ ਜਿਹੜੀ ਆ ਦੋਸਤੋ ਇਹ ਤੁਹਾਨੂੰ ਮੱਝ ਮਿਲ ਜਾਊਗੀ, ਠੀਕ ਆ, ਠੀਕ ਆ ਜੀ।
ਬਾਕੀ ਮਾਲ ਸਾਰਾ ਵਧੀਆ ਦੁੱਧ ਵਾਲਾ, ਗਰੰਟੀ ਵਾਲਾ ਗਾ। ਹਾਂਜੀ,
ਸੋ ਬਾਕੀ ਖਰੇ ਖਰੇ ਪਸ਼ੂ ਆ ਦੋਸਤੋ, ਨਾਰਮਲੀ ਆਪਾਂ ਜ਼ਿਕਰ ਕਰਦੇ ਹੁੰਦੇ ਆ ਵੀ ਜਿਹੋ ਜਿਹਾ ਪਸ਼ੂ ਉਹੋ ਜਿਹਾ ਰੇਟ ਭਰ ਕੇ ਖਰੀਦਣਾ ਪੈਂਦਾ ਆਪਾਂ ਨੂੰ ਚੀਜ਼, ਠੀਕ ਹੈ ਜੀ। ਤੇ ਮੱਝਾਂ ਤਾਂ ਨਾਰਮਲ ਸਟਾਰਟ ਹੋਈ ਜਾਂਦੀਆਂ ਨੇ, ਬਾਕੀ ਸਾਰੇ ਅੱਡਿਆਂ ਤੇ ਥਾਂ ਟਿਕਾਣਿਆਂ ਤੋਂ ਆਪਾਂ ਦੇਖਦੇ ਰਹਿੰਦੇ ਆ। ਸੋ ਚੰਗੇ ਪਸ਼ੂ ਦਾ ਚੰਗਾ ਮੁੱਲ ਭਰਨਾ ਪੈਂਦਾ, ਠੀਕ ਆ।
ਗੋਪੀ ਉਹ ਖੋਲੋ ਕੰਨੇ
ਤੇ ਇਹ ਪਸ਼ੂ ਜਿਹੜੇ ਦੋਸਤੋ ਅੱਜ ਮੱਝਾਂ ਦੇ ਵਿੱਚ ਸੀਗੇ, ਬੱਚੇ ਪ੍ਰੋਪਰ ਜਿਹੜੇ ਨਾਲ ਆ, ਇੱਕ ਹੀ ਝੋਟੀ ਗੱਭਣ ਆ ਜਿਹੜੀ ਤੁਹਾਨੂੰ ਦਿਖਾਈ ਆ, ਬਾਕੀ ਘੱਟੋ ਘੱਟ ਵੀ ਸੱਤ ਜਿਹੜੀਆਂ ਮੱਝਾਂ ਹੈਗੀਆਂ ਨੇ ਬਿਲਕੁਲ ਤਾਜ਼ੀਆਂ ਸੂਈਆਂ ਸਵਾਈਆਂ ਨੇ, ਇੱਕ ਗੱਭਣ ਆ।
ਆ ਚੁੱਕ ਲੈ ਪੌੜੇ ਨਾ ਪੁੱਤ ਪੌੜੇ ਆ। ਹਾਂਜੀ ਭਾਜੀ।
ਇਸ ਤੋਂ ਬਾਅਦ ਵੀਰ ਅਮਨ ਅਗਲੇ ਬੰਨੇ ਆ ਜਾਓ ਜੀ,
ਹਾਂਜੀ ਸੰਧੂ ਸਾਹਿਬ, ਦੋ ਮੱਝਾਂ ਉਧਰ ਵੱਜ ਗਈਆਂ ਆਪਣੀਆਂ। ਹਾਂਜੀ,
ਠੀਕ ਹੈ ਜੀ।
ਗੋਪੀ ਖੋਲ ਮੱਝ।
ਆਹ ਆ ਗਈ ਮੱਝ ਇੱਕ, ਠੀਕ ਆ।
ਹਾਂਜੀ,
ਇਹ ਤਾਂ ਸੂਆ ਕਿੰਨਵਾਂ ਤੇ ਕਿੰਨੇ ਕੁ ਦਿਨ ਹੋ ਗਏ ਆ?
ਸੂਆ ਦੂਜਾ ਸੰਧੂ ਸਾਹਿਬ ਦਾ, ਦੂਜਾ ਸੂਆ ਦਾ ਦੂਜਾ।
ਹਾਂਜੀ, ਦੂਜਾ ਜੀ।
ਹਾਂਜੀ, ਇਹਨੂੰ ਛੇਵਾਂ ਦਿਨ ਹੋ ਗਿਆ ਸੂਈ ਨੂੰ ਅੱਜ।
ਅੱਛਾ ਜੀ, ਬੱਚਾ ਇਹਦੇ ਮਗਰ,
ਹਾਂਜੀ, ਬੱਚਾ ਕੱਟਾ ਤੇ ਕੱਟੀ ਆ?
ਠੀਕ ਹੈ ਜੀ।
ਕੱਟਾ ਇਹਦੇ ਮਗਰ ਇਹਦੇ।
ਲਓ ਜੀ, ਇਹਦੇ ਮਗਰ ਵੀ ਕੱਟਾ, ਦੂਜਾ ਸੂਆ, ਛੇਵੇਂ ਦਿਨ ਦੀ ਸੂਈ ਆ।
ਹਾਂਜੀ, ਚਵਾ ਚੂ ਬਹੁਤ ਵਧੀਆ ਇਹਦਾ।
ਹੂੰ ਤੇ ਹੁਣ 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 ਦੁੱਧ ਆ ਗਿਆ, ਦੁੱਧ ਤੇ
ਹਾਂਜੀ, ਦੁੱਧ ਸੰਧੂ ਸਾਹਿਬ ਝੱਗ ਵਾਲਾ ਗਿਆਰਾਂ ਬਾਰਾਂ ਕਿਲੋ ਹੋਊਗਾ ਪੱਕਾ, ਠੰਡਾ ਦਸ ਕਿਲੋ ਹੋਊਗਾ ਦੁੱਧ ਦੇ ਥੱਲੇ।
ਬਿਲਕੁਲ।
ਹਾਂਜੀ,
ਲਓ ਜੀ, ਸੋ ਬਿਲਕੁਲ ਜਿਹੜਾ ਦੋਸਤੋ ਦਸ ਕਿਲੋ ਦੁੱਧ ਕੋਈ ਵੀਰ ਮੰਨ ਕੇ ਸੌਦਾ ਕਰ ਲੇ, ਮਗਰ ਕੱਟਾ ਮੇਲ ਕਾਫ ਆ, ਛੇਆਂ ਦਿਨਾਂ ਦੀ ਸੂਈ, ਦੂਜਾ ਸੂਆ।
ਤੇ ਚਵਾ ਚੂ ਬਹੁਤ ਵਧੀਆ ਆਇਆ ਮੈਂ ਇਹਦਾ।
ਤੇ ਚਵਾ ਵੀਰ ਜੀ ਥਣਾ ਥੁਣਾ ਦਾ ਕਿਵੇਂ ਆ?
ਚਵਾ ਬਹੁਤ ਵਧੀਆ ਸੰਧੂ ਸਾਹਿਬ, ਇੱਕ ਨੰਬਰ ਦੀ ਚਵਾਈ ਇਹਦੀ।
ਹਾਂ,
ਹਾਂਜੀ, ਆਹ ਸਰਨ ਥੋੜਾ ਜਿਹਾ ਮਾਰਦੀ ਆ, ਬਾਕੀ ਚਵਾਈ ਨੂੰ ਚੱਕਰ ਵੀ ਇਹਦੇਗਾ।
ਥੋੜੀ ਮੈਨੂੰ ਵੀ ਨਜ਼ਰ ਆਏ ਮਾਮੂਲੀ ਜਿਹਾ ਵਿੱਚ ਹੈਗੀ ਹੈ ਨਾ।
ਹਾਂਜੀ ਹਾਂਜੀ, ਮੂਲੀ ਮਾਰਦੀ ਠੰਡ ਠੁੰਡ ਕਰਕੇ ਨਾ ਥੋੜਾ ਜਿਹਾ।
ਆਹ ਵੇਖੋ ਜੀ, ਠੀਕ ਹੈ। ਸੋ ਪਸ਼ੂ ਜਿਹੜਾ ਦੋਸਤੋ ਵੈਸੇ ਚਲੋ ਇਹ ਕੋਈ ਬਿਮਾਰੀ ਚਾਹੇ ਉਹ ਨਹੀਂ ਹੁੰਦੀ।
ਬਾਕੀ ਝੋਟੀ ਨਾ ਠੰਡਾ ਦੁੱਧ ਬਾਰਾਂ ਤੇਰਾਂ ਕਿਲੋ ਕਰ ਜੂਗੀ।
ਠੀਕ ਹੈ ਜੀ,
ਕੱਲ੍ਹ ਹੀ ਆਪਣੇ ਕੋਲ ਦਸ ਕਿਲੋ ਦੁੱਧ ਕੰਡੇ ਵਾਲਾ ਝੋਟੀ ਥੱਲੇ।
ਠੀਕ ਹੈ ਜੀ।
ਹਾਂਜੀ
ਸੋ ਦਸ ਕਿਲੋ ਬਿਲਕੁਲ ਜਿਹੜਾ ਦੋਸਤੋ ਦੁੱਧ ਹਾਜ਼ਰ ਆ, ਠੀਕ ਹੈ ਜੀ। ਹਾਂਜੀ, ਤੋਰ ਲਓ। ਦਸ ਕਿਲੋ ਦੁੱਧ ਹਾਜ਼ਰ ਆ, ਠੀਕ ਹੈ। ਬਾਕੀ ਆਰਡਰ ਕੁਆਲਿਟੀ ਚੰਗੀ ਆ, ਅਗਲੇ ਨਾਲ ਅਗਲਾ, ਪਿਛਲੇ ਨਾਲ ਪਿਛਲਾ, ਕੋਈ ਵੀਰ ਆਪਦੀ ਥਣਾਂ ਦੀ ਚਵਾਈ ਕਰਕੇ ਤੁਸੀਂ ਤਸੱਲੀ ਕਰ ਸਕਦੇ ਹੋ, ਠੀਕ ਹੈ ਜੀ। ਤੇ ਮਗਰ ਇਹਦੇ ਮੇਲ ਕਾਫ ਆ। ਤੇ ਅੱਛਾ ਵੀਰ ਅਮਨ ਜੀ, ਕਿੰਨਾ ਮੁੱਲ ਰਹੂਗਾ ਇਹਦਾ?
ਸੰਧੂ ਸਾਹਿਬ, ਇਹਦਾ ਮੁੱਲ ਆ ਪਚਾਸੀ ਹਜ਼ਾਰ ਰੁਪਈਆ ਤੇ ਦੇਣੀ ਆਪਾਂ ਇਕਿਆਸੀ ਹਜ਼ਾਰ ਰੁਪਈਏ ਦੀ ਮੱਝ ਆ, ਇਕਿਆਸੀ ਹਜ਼ਾਰ ਦੀ।
ਅੱਛਾ ਜੀ, ਇਕਿਆਸੀ ਹਜ਼ਾਰ ਦੀ। ਅੱਛਾ ਜੀ, ਠੀਕ ਹੈ ਜੀ।
ਹਾਂਜੀ, ਦੁੱਧ ਬਾਰਾਂ ਤੇਰਾਂ ਕਿਲੋ ਖੁੱਲਾ ਦੁੱਧ ਕਰ ਜਾਣਾ ਇਹਨੇ ਵਧੀਆ ਝੋਟੀ ਨੇ।
ਹੂੰ ਹੂੰ ਅੱਛਾ ਵੀਰ ਅਮਨ, ਬਾਕੀ ਇਹ ਵੀ ਗੱਲ ਹੈ ਵੀ ਮਾਨਤਾਨ ਹਰ ਇੱਕ ਪਸ਼ੂ ਦੇ ਵਿੱਚੋਂ ਹੈਗਾ।
ਹਾਂਜੀ ਹਾਂਜੀ, ਮਾਨਤਾਨ ਭਾਜੀ ਜ਼ਰੂਰ ਕਰਾਂਗੇ ਆਪਾਂ।
ਠੀਕ ਹੈ ਜੀ।
ਹਾਂਜੀ ਹਾਂਜੀ, ਅਗਲੀ ਵਾਰ।
ਅਗਲੀ ਮੱਝ ਇਹ ਆ ਗਈ ਆਪਣੇ ਕੋਲ, ਇਹਦਾ ਸੂਆ ਕਿੰਨਵਾਂ ਜੀ, ਕਿੰਨੇ ਕੁ ਦਿਨ ਹੋ ਗਏ?
ਇਹਦਾ ਸੂਆ ਚੌਥਾ ਹੋਊਗਾ ਜੇ ਤੀਜਾ ਚੌਥਾ ਇੱਥੇ ਲਾ ਲਓ ਸੂਆ ਇਹਦਾ ਤੁਸੀਂ।
ਲਓ ਜੀ, ਤੀਜਾ ਸੂਆ ਕੋਈ ਵੀਰ ਮੰਨ ਲਏ, ਠੀਕ ਆ ਜੀ।
ਹਾਂਜੀ
ਅੱਗੇ ਹਰ ਇੱਕ ਆਪੋ ਆਪਣੀ ਸਮਝ ਆਪਾਂ ਹਰ ਵਾਰ ਕਹਿੰਦੇ ਹੁੰਦੇ ਆ, ਤੀਜਾ ਸੂਆ ਮੰਨ ਲਏ।
ਹਾਂਜੀ ਹਾਂਜੀ,
ਦਿਨ ਇਹਨੂੰ ਕਿੰਨੇ ਕੁ ਹੋ ਗਏ?
ਇਹਨੂੰ ਅੱਜ ਤੀਜਾ ਦਿਨ ਹੋਇਆ ਜੀ। ਹਾਂ, ਪਰਸੋਂ ਆਪਣੇ ਦੁਪਹਿਰੇ ਆਪਣੇ ਦੋ ਵਜੇ ਸੂਈ, ਆਪਣੇ ਘਰੇ ਮੱਝ ਸੂਈ।
ਤੀਜਾ ਹੀ ਦਿਨ ਆ। ਠੀਕ ਆ ਜੀ, ਲਿਓ ਜੀ।
ਹਾਂਜੀ,
ਸੋ ਤੀਜਾ ਦਿਨ ਆ, ਸੂਆ ਵੀ ਤੀਜਾ ਮੰਨ ਆ।
ਐ ਐ ਉਹਨੂੰ ਲੈ ਜਾ, ਉਹਨੂੰ ਲੈ ਜਾ ਸਾਫ ਜਗ੍ਹਾ।
ਇਹਨੂੰ ਤੋਰਦੇ ਹਾਂ, ਤੋਰਦੇ। ਤੇ ਇਹਦੇ ਮਗਰ ਵੀਰ ਬੱਚਾ ਕੀ ਸੀਗਾ?
ਇਹਦੇ ਮਗਰ ਕੱਟੀ ਆ।
ਮਗਰ ਕੱਟੀ ਆ ਜੀ।
ਹਾਂਜੀ,
ਤੇ ਹੁਣ ਬੌਲਾ ਮਤਲਬ ਕਿੰਨਾ ਕੁ ਕਾਊਂਟ ਕਰ?
ਬੋਲਾ ਸਾਫ ਕਰਕੇ ਇਹਦੇ ਸੰਧੂ ਸਾਹਿਬ ਸੱਤ ਕਿਲੋ ਲੀਟਰ ਦਾ ਦੁੱਧ ਹੋਊਗਾ।
ਠੀਕ ਹੈ ਜੀ,
ਹਾਂਜੀ, ਕੱਲ੍ਹ ਹੀ ਸਾਫ ਕਰਤੀ।
ਠੀਕ ਹੈ ਜੀ। ਆ ਲਿਓ ਜੀ,
ਸਹੀ ਆ, ਖਲੋ ਜਾਓ, ਚਾਹ ਬਣੀ ਮੱਲੀ ਨੂੰ ਗਰਮ ਰੱਖ ਦਿੰਦੇ।
ਆ ਲਿਓ। ਸੋ ਸੱਤ ਕਿਲੋ ਦੋਸਤੋ ਬੌਲੇ ਤੇ ਹੁਣ ਚੱਲਦੀ ਆ, ਠੀਕ ਆ ਜੀ। ਤੀਜਾ ਦਿਨ ਸੂਆ ਤੀਜਾ, ਤੇ ਬਾਕੀ ਚਵਾ ਪਸਮਾ ਕੋਈ ਆਪਦਾ ਵੀਰ ਤਸੱਲੀ ਨਾਲ ਤੁਸੀਂ ਕਰ ਲਿਓ, ਠੀਕ ਆ। ਤੇ ਆਹ ਦੇਖੋ। ਅੱਛਾ, ਕਿੰਨੀ ਡਿਮਾਂਡ ਵੀਰ ਜੀ ਇਹਦੀ?
ਸੰਧੂ ਸਾਹਿਬ, ਇਹਦਾ ਮੁੱਲ ਪੈਂਹਠ ਹਜ਼ਾਰ ਰੁਪਈਆ ਤੇ ਦੇਵਾਂਗੇ ਆਪਾਂ, ਇਕਾਹਠ ਹਜ਼ਾਰ ਰੁਪਈਏ ਦੀ ਮੱਝ ਦੇ ਦਾਂਗੇ।
ਇਕਾਹਠ ਹਜ਼ਾਰ ਦੀ ਡਿਮਾਂਡ, ਪੈਂਹਠ।
ਹਾਂਜੀ ਹਾਂਜੀ, ਦੁੱਧ ਆਰਾਮ ਨਾਲ ਇਹਨੇ ਨੌ ਦਸ ਕਿਲੋ ਕਰ ਜਾਣਾ ਸਾਫ ਕਰਕੇ, ਇਹਦਾ ਸਹੀ ਦੁੱਧ ਜਿਹੜਾ ਸੱਤ ਕਿਲੋ ਬੋਲਾ ਹੋਊਗਾ ਥੱਲੇ।
ਠੀਕ ਆ ਜੀ, ਠੀਕ ਆ ਜੀ।
ਹਾਂਜੀ
ਸੋ ਆਹ ਨਹੀਂ ਇੰਨਾ ਨਾਰਮਲ, ਚਲੋ ਇਹਨੂੰ ਪਾਉਣਾ ਵੀ ਚਾਹੀਦਾ ਮੱਝ ਨੂੰ, ਨੌ ਦਸ ਨੌ ਦਸ ਤੇ ਚਲੋ
ਹਾਂਜੀ ਜੀ, ਇਹਨਾਂ ਵਧੀਆ ਕਰ ਦੇਣਾ ਬੋਲੇ ਜੀ ਦੱਸ ਦਿੰਦਾ ਲੰਗਰ ਜਿਹੜਾ ਦੁੱਧ ਵਾਲਾ ਵਧੀਆ ਦੁੱਧ ਕੱਢੀ ਜਾਂਦੀ ਆ।
ਬਿਲਕੁਲ ਲ
ਹਾਂਜੀ, ਸਾਫ ਕਰਕੇ ਦੁੱਧ ਇੰਨਾ ਹੈਗਾ ਚਾਰ ਕਿਲੋ ਪੌਣੇ ਚਾਰ ਕਿਲੋ ਸਵੇਰੇ ਚੋਇਆ ਨਾ ਦੁੱਧ ਥੱਲੋਂ।
ਬਿਲਕੁਲ ਜੀ।
ਹਾਂਜੀ,
ਸੋ ਦੋਸਤੋ ਇਹ ਅੱਠ ਨਗ ਸੀ ਜਿਹੜੇ ਮੱਝਾਂ ਦੇ ਵਿੱਚ, ਠੀਕ ਆ, ਤੇ ਇੱਕ ਹੀ ਝੋਟੀ ਗੱਭਣ ਸੀ, ਬਾਕੀ ਸੱਤ ਮੱਝਾਂ ਬਿਲਕੁਲ ਤਾਜ਼ੀਆਂ ਸੂਈਆਂ ਸਵਾਈਆਂ। ਇਸ ਤੋਂ ਬਾਅਦ ਤਿੰਨ ਵਹਿੜਾਂ ਜਿਹੜੀਆਂ ਤੁਹਾਨੂੰ ਦਿਖਾ ਦਿੰਦੇ ਆ, ਠੀਕ ਆ ਜੀ। ਅੱਛਾ, ਤਿੰਨੇ ਵਹਿੜਾਂ ਵੀ ਇਹ ਵੀ ਸੂਈਆਂ ਤਿੰਨੇ, ਇੱਕ ਗੱਭਣ ਆ।
ਆ ਦੋ ਸੂਈਆਂ ਨੇ, ਇੱਕ ਗੱਭਣੋਂ ਕੰਨੀ ਵਾਲੀ। ਹਾਂਜੀ
ਪਹਿਲੀ ਜਿਹੜੀ ਵਹਿੜ ਇਹ ਵੀ ਖੋਲ ਕੇ ਦਿਖਾ ਦਈਏ। ਇਹ ਸੂਆ ਕਿੰਨਵਾਂ ਸੂਈ ਆ?
ਹਾਂਜੀ, ਸੂਆ ਦੂਜਾ ਜਾਂ ਤੀਜਾ, ਤੀਜਾ ਸੂਆ ਹੋਊਗਾ ਇਹਦਾ, ਤੀਜਾ ਹੋਊਗਾ।
ਤੀਜਾ ਸੂਆ। ਤੇ ਕਿੰਨੇ ਕੁ ਦਿਨਾਂ ਦੀ ਹੈ?
ਦਿਨਾਂ ਦੀ ਪਰਸੋਂ ਰਾਤ ਸੂਈ ਜੀ ਅਭੀ।
ਪਰਸੋਂ ਰਾਤ ਹੈ।
ਹਾਂਜੀ,
ਬੱਚੇ ਨੂੰ ਕਿਹੜੇ ਨੂੰ ਜਨਮ ਦਿੱਤਾ ਇਹਨੇ?
ਇਹ ਵੱਛੀ ਇਹਦੇ ਮਗਰ। ਹਾਂਜੀ, ਤੀਜਾ ਸੂਆ, ਤੀਜਾ।
ਵੱਛੀ ਮਗਰ, ਠੀਕ ਆ ਜੀ। ਸੂਆ ਤੀਜਾ ਹੀ ਨਾ ਜੀ? ਠੀਕ ਆ ਜੀ, ਸੂਆ ਤੀਜਾ, ਮਗਰ ਵੱਛੀ ਹੈ ਦੋਸਤੋ, ਠੀਕ ਆ। ਤੇ ਹਾਂਜੀ, ਠੀਕ ਹੈ ਜੀ।
ਚਬਾ ਚੂ ਬਹੁਤ ਚੰਗਾ।
ਹੋਊਗੀ ਬੌਲੀ ਕੋਈ ਇਹਦੇ ਥੱਲੇ ਅੱਠ ਸੱਤ ਕਿਲੋ
ਇਹ ਅੱਠ ਕਿਲੋ ਹੋਊਗਾ ਤੇ ਚੋਣ ਲੱਗਾ ਥੋੜੀ ਜੀ ਨਾ ਆਪਣੇ ਵੰਗਾ ਨੱਥ ਫੜ ਕੇ ਵੰਗਾ ਪਾਉਣਾ ਪੈਂਦਾ ਜੀ, ਕਰਤਨ ਜੀ ਮਾੜੀ ਔਲ ਜੀ ਕਰਦੀ ਹੈ ਜੀ।
ਰੱਸੀ। ਠੀਕ ਹੈ ਜੀ।
ਹਾਂਜੀ।
ਉਹ ਨਿਆਣਾ ਜਿਹੜਾ ਦੋਸਤੋ ਰੱਸੀ ਆ ਨਿਆਣਾ, ਠੀਕ ਆ ਜੀ, ਬੰਗਾ ਉਹ ਪਾਉਣਾ ਪੈਂਦਾ, ਠੀਕ ਆ, ਉਹ ਪਾਉਣਾ ਪੈਂਦਾ ਵਿੱਚ ਜ਼ਰੂਰ ਆਪਾਂ ਮੈਂਸ਼ਨ ਕਰ ਦਿੰਦੇ ਆ। ਕਈ ਮੋਸਟਲੀ ਵੀਰ ਕਈ ਵਹਿੜਾਂ ਨੂੰ ਪਾ ਲੈਂਦੇ ਆ, ਠੀਕ ਆ ਜੀ।
ਮਨੀਸ਼ਾ ਚਾਹ ਲਿਆ ਪੁੱਤ।
ਹਾਂ, ਮੋੜ ਦਿਓ ਜੀ,
ਹੈਂ
ਆਹ ਦੇਖੋ, ਠੀਕ ਆ। ਸੋ ਬਾਕੀ ਥਣ ਥੁਣ ਪੂਰਾ ਮੁੱਠੀ ਥਾਣਾ ਦੋਸਤੋ, ਠੀਕ ਆ, ਹੱਥੀ ਚਵਾਈ ਦਾ ਥਾਣਾ, ਤੇ ਇਹ ਜ਼ਰੂਰ ਆਪਾਂ ਜਿਹੜਾ ਮੈਂਸ਼ਨ ਕਰ ਦਿੰਦੇ ਆ ਵਿੱਚ ਵੀ ਹੱਥੀ ਚਵਾਈ ਥਾਣਾ। ਮਗਰ ਦੇ ਬੱਚੀ ਫੀਮੇਲ ਕਾਫ, ਆਹ ਦੇਖੋ, ਠੀਕ ਆ ਜੀ। ਆਹ ਬੱਚਾ, ਠੀਕ ਆ ਜੀ, ਆਹ ਨਾੜੂ ਬੱਚੇ ਦੇ ਨਾਲ ਲਾਲ ਰੰਗ ਦੀ ਮਗਰ ਬੱਚੀ ਆ, ਠੀਕ ਆ।
ਜੀ।
ਅਮਨ ਵੀਰੇ, ਕਿੰਨਾ ਮੁੱਲ ਇਸ ਬੱਚੀ ਦਾ?
ਸੰਧੂ ਸਾਹਿਬ ਇਹਦਾ ਮੁੱਲ ਆਪਾਂ ਪੈਂਤੀ ਹਜ਼ਾਰ ਰੁਪਈਆ ਕਰਦੇ ਤੇ ਇਕੱਤੀ ਹਜ਼ਾਰ ਦੀ ਵੱਛੀ ਦੇ ਦਾਂਗੇ ਆਪਾਂ।
ਇਕੱਤੀ ਹਜ਼ਾਰ ਦੀ।
ਹਾਂਜੀ।
ਠੀਕ ਹੈ ਜੀ,
ਹੋਰ ਵੀ ਹਜ਼ਾਰ ਮਾਨ ਕਰਦਾ, ਤੀਹ ਹਜ਼ਾਰ ਦੀ ਦੇ ਦਾਂਗੇ ਆਪਾਂ।
ਬਿਲਕੁਲ ਜੀ ਬਿਲਕੁਲ।
ਹਾਂਜੀ
ਸੋ ਜਿੰਨਾ ਵੀ ਕੋਈ ਭੈਣ ਭਰਾ ਜਿੱਥੋਂ ਤੱਕ ਕਿਸੇ ਨੇ ਮੰਗ ਕੀਤੀ ਉੱਥੋਂ ਤੱਕ ਜ਼ਰੂਰ, ਹਨਾ,
ਹਾਂਜੀ ਹਾਂਜੀ ਮਾਨ ਤਾਨ ਕਰਾਂਗੇ, ਬਾਕੀ ਬਿਲਕੁਲ ਆਪਣਾ ਜੈ ਜੈ ਰੇਟ ਹੁੰਦਾ, ਨਗਦੀ ਲਈਦਾ ਮਾਲ ਆਪਾਂ।
ਬਿਲਕੁਲ ਸਹੀ ਆ।
ਹਾਂਜੀ
ਲਓ ਵੀ ਦੋਸਤੋ, ਇਕੱਤੀ ਹਜ਼ਾਰ ਦੀ ਹੋ ਜੂਗੀ, ਇਕੱਤੀ ਹਜ਼ਾਰ ਦੀ, ਠੀਕ ਆ, ਹਨਾ, ਤੀਹ ਹਜ਼ਾਰ ਦੀ ਹੋ ਜੂਗੀ, ਠੀਕ ਆ।
ਹਾਂਜੀ ਤੀਹ ਹਜ਼ਾਰ ਦੀ ਦੇ ਦਾਂਗੇ, ਹਜ਼ਾਰ ਮਾਨ ਕਰ ਦਾਂਗੇ ਆਪਾਂ ਇਕੱਤੀ ਦੀ।
ਮਗਰ ਬੱਚੀ ਆ। ਇਸ ਤੋਂ ਬਾਅਦ ਅਗਲੀ ਵਹਿੜ, ਇਹ ਵੀ ਸੂਈ ਆ, ਕੱਲ੍ਹ ਦੀ ਸੂਈ ਆ।
ਹਾਂਜੀ ਹਾਂਜੀ ਆ ਵੀ ਕੱਲ੍ਹ ਦੀ ਸੂਈ ਜੀ,
ਸੂਆ ਵੀਰ ਕਿੰਨਵਾਂ ਹੋਊਗਾ ਇਹ?
ਸੂਆ ਤੀਜਾ ਹੋਊਗਾ ਭਾਈ ਇਹਦਾ।
ਤੀਜਾ ਸੂਆ।
ਵੱਛੀ ਮਗਰ ਬੱਚਾ
ਲਓ ਜੀ, ਤੀਜਾ ਸੂਆ, ਇਹਦਾ ਮਗਰ ਬੱਚਾ ਬੱਚੀ ਏ। ਕਰ ਲਿਓ ਮਾੜਾ ਚੈੱਕ, ਦੇਖ ਲਿਓ, ਕੋਈ ਨਹੀਂ।
ਵੱਛੀ ਆ।
ਵੱਛੀ ਹੈ ਨਾ, ਵੱਛੀ ਆ।
ਹਾਂਜੀ ਵੱਛੀ ਇਹਦੇ ਮਗਰ। ਹਾਂਜੀ
ਤੇ ਇਹ ਇਹ ਸੂਈ ਨੂੰ ਕਿੰਨੇ, ਤੀਜਾ ਦਿਨ ਅੱਜ?
ਸੂਈ ਤੀਜਾ ਦਿਨ ਹੋਇਆ ਇਹਨੂੰ।
ਠੀਕ ਹੈ। ਬੌਲਾ ਇਹਦੇ ਥੱਲੇ ਕਿੰਨਾ ਕੁ ਹੋਊਗਾ?
ਬੋਲਾ ਇਹਦਾ ਬਾਰਾਂ ਕਿਲੋ ਹੋਊਗਾ ਲੀਟਰ ਵਾਲਾ। ਅੱਜ ਹੀ ਲਿਆਂਦੀ ਸਵੇਰੇ ਆਣ ਕੇ ਚੋਈ ਆਪਾਂ ਸੱਤ ਵਜੇ ਘਰੇ ਲਿਆ ਕੇ।
ਠੀਕ ਆ ਜੀ।
ਹਾਂਜੀ।
ਲਓ ਜੀ, ਬਾਰਾਂ ਕੁ ਕਿਲੋ ਦੋਸਤੋ ਬੌਲਾ ਹੋਣੇ ਦੇ ਥੱਲੇ ਮੌਜੂਦ ਆ, ਠੀਕ ਆ। ਤੇ ਤੀਜਾ ਦਿਨ ਅੱਜ ਸੂਈ ਨੂੰ, ਮਗਰ ਵੱਛੀ ਆ, ਆਪ ਤੀਜਾ ਸੂਆ ਹੈ, ਠੀਕ ਆ। ਸੋ ਹਵਾਨੇ ਲੇਵੇ ਦੀ ਕੁਆਲਿਟੀ ਚੰਗੀ ਆ, ਬਿਲਕੁਲ ਬਖਾਲਾ ਬਖੂਲਾ ਬਿਲਕੁਲ ਪੱਧਰ। ਸੋ ਬਾਕੀ ਅੱਗੇ ਦੋਸਤੋ ਸੇਵਾ ਦਾ ਦੁੱਧ ਤੁਸੀਂ ਜਿੰਨਾ ਵੀ ਚੰਗੀ ਸੇਵਾ ਕਰ ਲਓ ਕੋਈ ਵੀਰ, ਉਹਨਾਂ ਵਧੀਆ ਦੁੱਧ ਲੈ ਸਕਦਾ। ਬਾਕੀ ਥਣ ਥੁਣ ਦੀ ਜੇਕਰ ਗੱਲ ਕਰ ਲਈਏ ਤਾਂ ਜਿਹੜੀ ਚੁਆਈ ਆ ਤੁਸੀਂ ਹੱਥੀਂ ਕਰੋਗੇ ਤੇ ਈਜ਼ੀਲੀ ਕਰ ਸਕਦੇ ਹੋ, ਠੀਕ ਆ ਜੀ। ਤੇ ਕੋਈ ਉਂਗਲਾਂ ਨਾਲ ਚੋਣ ਦੀ ਲੋੜ ਨਹੀਂ ਵੀ, ਵੈਸੇ ਰੁੱਗ ਜਿਹੜਾ ਨਾਰਮਲੀ ਭਰਿਆ ਜਾਂਦਾ ਉੱਪਰੋਂ ਵੀ, ਤੇ ਮੁੱਠੀ ਨਾਲ ਵੀ ਆਪਾਂ ਹੱਥੀਂ ਚੁਆਈ ਜਿਹੜੀ ਇਸ ਵੈੜ ਦੀ ਕਰ ਸਕਦੇ ਹਾਂ।
ਚਵਾਈ ਸੰਧੂ ਸਾਹਿਬ ਬਿਲਕੁਲ ਸਹੀ ਆ, ਜੇ ਚਵਾਈ ਗਲਤ ਹੋਵੇ ਪਹਿਲੋਂ ਦੱਸਣਾ ਆਪਾਂ।
ਹਾਂ ਬਿਲਕੁਲ।
ਹਾਂਜੀ।
ਤੇ ਇਹਦਾ ਮੁੱਲ ਵੀਰ ਜੀ ਕੀ ਰਹੂਗਾ?
ਸੰਧੂ ਸਾਹਿਬ ਇਹਦਾ ਮੁੱਲ ਪੰਤਾਲੀ ਹਜ਼ਾਰ ਰੁਪਇਆ, ਬਤਾਲੀ ਹਜ਼ਾਰ ਦੀ ਬੈਠ ਦੇਵਾਂਗੇ ਆਪਾਂ।
ਬਤਾਲੀ ਹਜ਼ਾਰ ਦੀ।
ਹਾਂਜੀ।
ਠੀਕ ਆ ਵੀਰ। ਲਓ ਜੀ, ਬਤਾਲੀ ਹਜ਼ਾਰ ਦੀ ਇਹ ਵੈੜ ਹੋ ਜਾਊਗੀ, ਠੀਕ ਆ।
ਚਵਾ ਚੂ ਵਧੀਆ, ਦੁੱਧ ਸੋਲਾਂ ਸਤਾਰਾਂ ਤੋਂ ਪਲੱਸ ਹੀ ਦੇਣਾ ਇਹਨੇ।
ਠੀਕ ਆ ਵੀਰ। ਅਗਲੇ ਪਾਸੇ ਆਪਣੇ ਕੋਲ ਜਿਹੜੀ ਹੈਗਾ ਤੀਜੇ ਨੰਬਰ ਤੇ ਆ, ਇਹ ਇਹ ਗੱਭਣ ਹੈ ਜੀ।
ਹਾਂਜੀ ਉਹ ਵੀ ਖੋਲ ਦੇ। ਹਾਂਜੀ ਗੱਭਣੋਂ ਖੜਦੀ ਅੱਠ ਨੌ ਦਿਨਾਂ ਜੀ। ਹਾਂਜੀ ਦੁੱਧ ਕੱਢੂਗੀ ਸੋਲਾਂ ਸਤਾਰਾਂ ਕਿਲੋ ਵੈੜੋ ਵੀ।
ਠੀਕ ਆ।
ਹਾਂਜੀ ਹਾਂਜੀ ਤੀਜੇ ਸੂਗੀ ਗਾ।
ਤੇ ਸੂਆ ਇਹ ਮੈਨੂੰ ਦੂਜਾ ਹੀ ਹੈ ਜੀ, ਤੀਜਾ ਸੂਆ।
ਹਾਂਜੀ ਤੀਜੇ ਸੂਣਾ ਦਾ।
ਲਓ ਜੀ, ਤੀਜਾ ਸੂਆ ਦੋਸਤੋ, ਠੀਕ ਆ ਜੀ। ਡੱਬੀ ਵੈੜ ਆ। ਸੋ ਬਾਕੀ ਥੋੜ੍ਹਾ ਜਿਹਾ ਕਿਤੇ ਨਾ ਕਿਤੇ ਤੁਸੀਂ ਕ੍ਰੋਸ ਵੀ ਮੰਨ ਸਕਦੇ ਜੇ, ਵੈਸੇ ਡੱਬੀ ਵੈੜ, ਠੀਕ ਆ।
ਹਾਂਜੀ ਠੰਡੀ ਠੰਡੀ ਚੰਗੀ ਵਧੀਆ ਸੀਲ ਸਲੱਗ।
ਠੰਡੀ ਧੀਰੀ ਆ, ਸੀਲ ਸਾਊ ਆ, ਤੇ ਚਾਰ ਥਾਣਾ, ਠੀਕ ਆ। ਵੈਸੇ ਚਾਰ ਥਾਣਾ, ਥੋੜ੍ਹੀ ਜਿਹੀ ਫੋੜ ਜਿਹੜੀ ਇੱਕ ਅੱਧੀ ਤੁਹਾਨੂੰ ਮਤਲਬ ਬੱਚੇ ਲੱਗੇ ਦੋ ਕੁ ਬੱਚੇ ਨਜ਼ਰ ਆਉਣਗੇ ਵੈਸੇ ਹਵਾਨੇ ਤੇ, ਬਾਕੀ ਚੱਲਣਗੇ ਚਾਰ ਥਾਣੀ, ਠੀਕ ਆ। ਸੋ ਤੀਜਾ ਸੂਆ ਹਜੇ ਅੱਠ ਸੱਤ ਦਿਨ ਹਜੇ ਕੱਢਦੀ ਆ, ਠੀਕ ਆ। ਬਾਕੀ ਆ ਮੂੰਹ ਮੱਥਾ ਇੱਕ ਵਾਰੀ ਜ਼ਰੂਰ ਤੁਸੀਂ ਦੇਖ ਲਓ, ਠੀਕ ਆ ਜੀ। ਤੋਰ ਲਿਆ ਜੀ।
ਅੱਛਾ ਅਮਨ ਵੀਰੇ, ਇਹਦਾ ਫਿਰ ਕੀ ਮੁੱਲ ਕੀਤਾ?
ਸੰਧੂ ਸਾਹਿਬ, ਇਹਦਾ ਮੁੱਲ ਕਰਦੇ ਆਪਾਂ ਚਾਲੀ ਹਜ਼ਾਰ ਰੁਪਈਆ।
ਹੂੰ ਹੂੰ
ਤਿਆਰ ਹੋਈ ਚਾਲੀ ਹਜ਼ਾਰ ਦੀ ਵਿਕਣੀ, ਪਰ ਅੱਜ ਆਪਾਂ ਦੇ ਦਾਂਗੇ ਛੱਤੀ ਹਜ਼ਾਰ ਰੁਪਈਏ ਦੀ।
ਛੱਤੀ ਹਜ਼ਾਰ ਦੀ।
ਛੱਤੀ ਜੋ ਹਜ਼ਾਰ ਮਾਨ ਕਰ ਦਾਂਗੇ, ਪੈਂਤੀ ਦੀ ਹਾਂ ਹੀ ਹੋ ਜੂਗੀ।
ਠੀਕ ਹੈ ਜੀ।
ਹਾਂਜੀ
ਲਓ ਵੀ ਦੋਸਤੋ, ਇਹ ਪੈਂਤੀ ਹਜ਼ਾਰ ਦੀ ਹੋ ਜੂਗੀ। ਲਾਸਟ ਦੇ ਵਿੱਚ ਇਹ ਵੈੜ ਸੀਗੀ, ਠੀਕ ਆ। ਤੇ ਲੈ ਜੂਗੀ ਅੱਠ ਦਸ ਦਿਨ ਲੈ ਜੂਗੀ, ਬਣੂ ਬਣੂ ਪੂਰਾ, ਠੀਕ ਆ।
ਹਾਂਜੀ, ਸੀਲ ਸਲਾਗ ਵਧੀਆ, ਦੁੱਧ ਸੋਲਾਂ ਸਤਾਰਾਂ ਕਿਲੋ ਕੱਢ ਜਾਣਾ ਇਹਨੇ ਵਧੀਆ।
ਤੇ ਠੀਕ ਆ ਜੀ। ਸੋ ਹਾਈਟ ਚੰਗੀ ਆ, ਨਾ ਬਾਹਲੀਆਂ ਵੱਡੀਆਂ ਨਾ ਹੀ ਦਰਮਿਆਨੇ ਕੱਦ ਆ, ਵਿਚਲੇ ਸਾਈਜ਼ ਕੋਈ ਮੀਡੀਅਮ ਮੰਨ ਕੇ ਤੁਸੀਂ ਸੌਦਾ ਕਰ ਲਿਓ। ਮੀਡੀਅਮ ਹਾਈਟ ਆ, ਸੋਹਣੀਆਂ ਨੇ, ਠੀਕ ਆ। ਤੇ ਅਮਨ ਬਾਈ, ਨੰਬਰ ਇੱਕ ਆਪਣੇ ਜ਼ਰੂਰ ਬੋਲ ਦਈਏ।
ਨੰਬਰ ਆਪਣਾ ਸੰਧੂ ਸਾਹਿਬ ਇੱਕ ਹੀ ਚੱਲਦਾ ਮੈਂ ਨੰਬਰ ਅਠਾਨਵੇਂ ਪੰਜ ਚੁਰੰਜਾ ਚੁਰਾਨਵੇਂ ਜ਼ੀਰੋ ਪੈਂਤੀ।
ਹਾਂ ਹਾਂਜੀ ਹਾਂਜੀ ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ,
ਸੋ ਹੋਰ ਬਾਈ ਜੀ ਕੁਛ?
ਵਧੀਆ ਸੰਧੂ ਸਾਹਿਬ, ਠੀਕ ਠਾਕ ਵਧੀਆ।
ਠੀਕ ਹੈ ਜੀ। ਸੋ ਦੋਸਤੋ, ਇਹ ਸਨ ਮੇਰੇ ਨਾਲ ਵੀਰ ਅਮਨ ਮੱਲੀ ਸਾਹਿਬ। ਨੰਬਰ ਬਿਲਕੁਲ ਸਕਰੀਨ ਦੇ ਥੱਲੇ ਚੱਲਦੇ ਕਰ ਦਿਆਂਗੇ ਦੋਸਤੋ, ਨੰਬਰਾਂ ਤੇ ਤੁਸੀਂ ਕਾਲ ਕਰ ਸਕਦੇ ਜੇ। ਦਿਖਾਏ ਗਏ ਪਸ਼ੂਆਂ ਦਾ ਵੇਰਵਾ ਬਿਲਕੁਲ ਤੁਹਾਨੂੰ ਦੱਸ ਦਿੱਤਾ। ਐਨੀਮਲ ਜਿਹੜਾ ਪਸੰਦ ਹੋਊਗਾ ਵਿਸ਼ੇਸ਼ ਤੌਰ ਤੇ ਉਹਦੇ ਬਾਰੇ ਗੱਲਬਾਤ ਕਰਕੇ ਤੁਸੀਂ ਜਿਹੜਾ ਦੋਸਤੋ ਸੌਦਾ ਕਰ ਸਕਦੇ ਜੀ। ਅੱਜ ਫਿਲਹਾਲ ਇਸ ਕਵਰੇਜ ਵਿੱਚ ਦੋਸਤੋ ਇੰਨਾ ਸੀਗਾ। ਮਿਲਦੇ ਹਾਂ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।